ਸਤਿ ਸ੍ਰੀ ਅਕਾਲ ਜੀ। ਪਿਆ ਵਾ ਰਸਤੇ ਦਾ ਪੰਗਾ।
ਸਤਿ ਸ੍ਰੀ ਅਕਾਲ ਜੀ। ਰਸਤੇ ਦਾ ਪੰਗਾ ਤਾਂ ਪੈਣਾ ਹੀ ਹੈ ਨਾ, ਸਾਡਾ ਬੰਦਾ ਘੱਟ ਹੈ ਨਾ ਭਈਏ ਘੱਟ ਹੈ। ਉਹਨੂੰ ਕਹਿ ਵੀ 2 ਦਿਨ ਲੇਟ ਲਦਾਈ ਹੈ ਕਿ ਨਹੀਂ?
ਦੋ ਹੀ ਨਹੀਂ ਘੱਟ ਹੈ।
ਲੀਹ ਆਏਂ ਘਮਾਉਣ ਲੱਗਾ ਟਰੈਕਟਰ ਲੀਹ ਜੀ, ਜਿੱਕਣ ਸਾਲੀ ਪਹਿਲਾਂ ਨਵੀਂ ਪਾਈ ਹੁੰਦੀ ਲੀਹ। ਕਹਿੰਦਾ ਗਾਰਾ ਚੱਕ ਲਿਓ, ਗਾਰੇ ਨੂੰ ਤਾਂ ਥੱਲੇ ਸਿੱਟਿਆ ਇਹ।
ਮੰਨਦਾ ਨਹੀਂ।
ਫੇਰ ਉਹ ਫੜਾਓ ਕਹੀ, ਚੌਲ ਖਾ ਕੇ ਕਹੀ ਨਹੀਂ ਚੱਲਣੀ ਹੈਗੀ।
ਖੜਾ ਦੇਖੀ ਜਾਂਦਾ।
ਹਾਂ। ਹਾਂ, ਲੰਬੜ, ਇਹਨੂੰ ਦੱਸ ਦੇ ਕਿ ਚੌਲ ਖਾ ਕੇ ਕਹੀ ਨਹੀਂ ਚੱਲਣੀ।
हाथी आप देखे मेरा कमारा।
ਵਾਹ, ਵਾਹ, ਬੜਾ ਹੇਠਾਂ ਨੂੰ, ਹੇਠਾਂ ਨੂੰ, ਹੇਠਾਂ ਨੂੰ। ਉਹ ਉੱਥੇ ਸਿੱਟ, ਇੱਥੇ ਸਿੱਟਦਾ। ਉਹ ਇੱਥੇ ਕੰਮ ਸਿੱਟਦਾ ਯਾਰ।
हाँ।
ਇੱਥੇ ਸਿੱਟ, ਉੱਥੇ ਪਰ।
ये तो सूखा हुआ मिट्टी है ना।
ਸੁੱਕਾ ਪਤਾ ਹੈਗਾ, ਬਰਾਬਰ ਜਿਹੜਾ ਹੋ ਜੂ ਮਾੜਾ ਜਿਹਾ ਇੱਥੇ ਥਈ। ਤਾਂ ਕਰਦੇ ਆ। ਲੈ, ਇੱਥੇ ਸਿੱਟ ਆ।
नहीं तो देख लीजिए, अगर निकलने वाला तो पंगा लीजिए, ना निकलने वाला तो छाड़िए।
ਨਾ ਹੁਣ ਮੁੱਕਰ ਗਿਆ।
हाँ, तो 2 दिन के बाद करेंगे ना, तो कहीं पंगा ले लीजिए, लेनी तो देनी ना।
ਤੂੰ ਤਾਂ ਕਹਿੰਦਾ ਰੂਟਾਵੀਟਰ ਲਿਆ।
ਹੁਣ ਮੁੱਕਰ ਗਿਆ।
ਮੈਂ ਕਿਹਾ ਰੂਟਾਵੀਟਰ ਲਿਆ।
ਰੂਟਾਵੀਟਰ ਕਿੱਥੇ ਫੇਰ ਆਉਣਾ ਇਹਦੇ ਫਿਰ?
ਹਾਂ।
आइए हो जजमान जी ने।
ਹਜੇ ਸਲਾਹ ਕਰ ਲਓ।
ਇਹਨੂੰ ਪਰਸੋਂ ਨੂੰ ਲੋਡ ਕਰ ਦੋ, ਨਹੀਂ ਸਾਲੇ ਨੂੰ ਹੋਰ ਕਿਆ ਹੋਊਗਾ ਫਿਰ। ਠੀਕ ਨਹੀਂ ਗੱਲ?
ये भी बात पक्का है। तो
ਫਿਰ ਦੱਸੋ ਨਾ ਉਹਨੂੰ, ਟਰੇਲਾ ਮੋੜ ਲਿਆਉਣਾ ਭੈਣ ਚੋਦ ਉੱਥੇ।
मोड़ के लाने दीजिए ना,
फोन कर दो।
ਹਾਂ?
फोन कर दो फिर।
ਪਹਿਲਾਂ ਤੁਸੀਂ ਸਲਾਹ ਕਰ ਲਓ ਕਿਆ ਕਰਨਾ।
सलाह क्या है?
क्योंकि अगर ज्यादा पंगा हो जाएगा तो फिर बाद में कहीं दिक्कत ना हो जाए।
फिर गारा में भी चले में भी, पौड़ी पर भी चढ़े में दिक्कत होती है। चप्पल जूता में माटी लागल रहते, पैर पर।
ਪਿੱਛੇ ਹੋ ਜਾ।
ਹਾਂ।
हाँ, यहाँ वहीं बीछ लिया था, जब तो वहीं बीछ लिया था।
ਬਸ, ਬਸ, ਇੰਨਾ ਕੁ ਬਹੁਤ ਆ।
और सबके जाते हुआ है बस, वो नीम के पेड़ पर।
ਬਾਹਰ ਸੁੱਕ ਗਿਆ ਕਹਾਂ। ਆਹ ਸੁੱਕਾ ਹੈ।
हाँ। अब वो चाचा जी, इन्हें अब ऐसा डर है बस।
ਆਹ ਹਟਾ ਤੂੰ ਆਹ। ਹਾਂ,
ਆਹ ਵੀ ਚੱਕਣਾ ਹੈ। ਉਹ ਆਹ ਕੱਢ ਪਰਾਲੀ ਦੀ ਥੱਲੇ ਖੇਤ ਮਾ। ਪਰਾਲੀ ਚੱਕ ਲੂ ਸਾਰੀ। ਇਹਨੇ ਤਿਲਕਣਾ। ਕਹੀ ਕਿੱਥੇ ਤੂੰ? ਚੱਕ ਦੋ ਇਹਨੂੰ, ਖੇਤ ਮਾ ਸਿੱਟੀ। ਕੋਈ ਬਾਤ ਨਹੀਂ।
ਇੰਨਾ ਪਤਾ ਹੁੰਦਾ ਪਹਿਲਾਂ ਚਾਰ ਚਾਰ ਇੱਟਾਂ ਲਾ ਦੇਣੀ ਸੀ ਸਿਰੇ ਤੇ ਸਿਰੇ ਤੱਕ।
ਹਾਂ।
लिया चिमनी में से।
ਉਹੀ ਕਹਿੰਦਾ।
टुकड़ी करके लिया। आधा टेलारी से तब
भीगे ना आगे। तो एक है, ठीक है, एक हाँ।
ਭਾਈ ਟੇਢੀ ਆ।
अगर इधर छाँव से नीचे रहेगा ना, तो कुछ
माटी टेलारी पर के माटी
ਮੈਂ ਗੈਲੇ ਰੱਖੀਂ, ਬਹੁਤਾ ਦੂਰ ਨਾ ਕਰੀਂ। ਪੱਤੜ ਜੀ ਰਹੇ, ਜੇ ਤਿਲਕ ਕੇ ਜਾ ਕੇ ਵੀ ਜਾਵੇ ਵੀ ਤਾਂ ਮਿੱਟੀ ਪਰੇ ਜਾਵੇ। ਹਾਂ।
ਆਹੋ, ਜਿੰਨੇ ਲੱਦਣੀ ਮੈਂ ਹੋਰ ਸਵਾਰ ਦੇਣੀ।
ਬਸ ਠੀਕ ਆ। ਪੈਨ ਵਾਲੀ ਪਰ ਆ ਗਏ ਜਿੱਥੇ ਤੇ ਗਏ ਤੇ।
इसने खंभा दे दिया गलत।
ਸ਼ੇਖਰ, ਫੜ ਆ ਕਹੀ।
पकड़ पकड़ जल्दी।
ਆ ਜਾ, ਆ ਜਾ, ਚੌਲ ਖਾਦੇ ਵੀ ਹਜਮ ਹੋਊਗੇ।
पकड़, ये तो हल्का हल्का काटते ये साथे में धर दे ना, ये में ते बीच में ते।
हम आते कहीं चलाऊं तो।
ਹਾਂ, ਗਾਹਾਂ ਹੋਰ ਨੂੰ ਕਹਿ ਦੇ, ਮੋਟਰ ਪਰ ਤੇ ਬੁਲਾ ਲਾ ਕਿਸੇ ਨੂੰ।
मेरा पता है, सीना दर्द कर रहा है आपको।
ਆ, ਇਹਦੀ ਛਾਤੀ ਦਰਦ ਕਰਦੀ ਆ, ਬਾਂਹ, ਤੇਰਾ ਸੀਨਾ ਦਰਦ ਕਰਦਾ ਏ।
कामचोर हो गया, घर से आया तुरंत तो तुमको समझ नहीं आ रहा मैं कैसे काम करेंगे, कैसे पैसा बनाएंगे।
ਹਾਂ।
चल पकड़ गई।
ਆ ਬਾਪੂ ਦੇ ਸਿਰ ਪਰ ਐਸ਼ ਕਰਦਾ ਨਾ।
हाँ।
तू अपना तो
ਆਉਣ ਦੇ।
बाबूजी।
ਗੁਰਨਾਮ ਸਿੰਘ ਨੂੰ ਆਉਣ ਦੇ, ਫਿਰ ਤੈਨੂੰ ਦੱਸਦੇ ਆ।
बाबूजी कहीं ना चलिए था, लाइए तो चल।
ਕਹੀ ਚਲਾਉਣਾ ਨੀ, ਬਾਬੂ ਜੀ, ਬਾਬੂ ਜੀ ਪਰ ਜ਼ੋਰ ਰਹਿਣਾ ਕੱਲ ਦਾ। ਬਾਪੂ ਤਾਂ ਕਹੀ ਵੀ ਫੜ ਲਾ।
ਆ ਬਹਾਨੇ ਦਾ ਬਹੁਤ ਲਾਉਂਦਾ ਆ ਮਾਲਿਕ, ਆ ਮਾਲਿਕ।
ਬਾਬਾ ਯਾਰ, ਤੂੰ ਤਾਂ ਨਹੀਂ ਮਾਰਨਾ। ਉੱਪਰਲੇ ਮਿੱਟੀ ਤਾਰਨੀ ਹੈ।
ਦੇਖ ਲਾ।
ਨਹੀਂ ਲੋੜ ਹੈਗੀ।
ਨਾ, ਹੁਣ
ਠੀਕ ਆ, ਚੱਲ ਲਾ ਕੇ ਰੱਖੀ ਚੱਲ ਲਾਈਨ। ਹੌਲੀ ਹੌਲੀ, ਹੌਲੀ ਹੌਲੀ। ਚੱਲ ਚੱਲ।
ਆ ਮਿੱਟੀ ਗੇਰਨੀ ਪੈਣੀ ਚੱਕ ਕੇ ਇੱਧਰ।
ਹਾਂ।
ਇਹ ਗਿਆ। ਨਹੀਂ ਜਾਣਾ, ਆਉਣਾ ਨਹੀਂ ਕਿੰਨਾ ਪਿਆ। ਹੈਲੋ ਭਾਈ, ਪਹਿਲਾਂ ਸਾਡਾ ਬਈ ਇੱਧਰ ਲੱਗੇ ਹੋਏ ਤੁਹਾਨੂੰ ਮਾਰਨ। ਆਹੋ, ਹਾਂ, ਕਿੰਨਾ ਕਰਤਾ। ਹਾਂ, ਹਾਂ, ਹਾਂ,
ਚੌਖਾ ਲੱਗਦਾ ਮੈਨੂੰ ਤਾਂ।
रहने दीजिए, फिर पंगा ना लीजिए।
क्या समाचार है?
ना समाचार ठीक है,
ਠੀਕ ਹੈ, ਕੱਲ ਛੁੱਟੀ ਹੋਊ। ਸਮਝਿਆ ਗੱਲ?
ਉਹ ਇੱਕ ਹੋਰ ਆ ਨਾ ਬਾਈ, ਗਿੱਲੇ 'ਚ ਤਿਲਕਣਾ ਹੀ ਬਹੁਤ ਇਹਨੇ।
हाँ, तो यहाँ ही उस पर आया था, यहाँ ही।
ਹੋਰ ਕੱਲ ਨੂੰ ਹੋਰ ਕੰਮ ਕਰੂੰਗਾ, ਮਾੜਾ ਜਿਹਾ ਰੂਟਾਵੀਟਰ ਮਾਰ ਕੇ ਆਪੇ ਦੇਖ ਲੂੰਗਾ ਅਸੀਂ ਇੱਧਰ ਨੂੰ।
रोटावेटर मार के ਹੋਰ इधर कर देते हैं।
ਮਾੜਾ ਹੋਰ ਦੇਖ ਲੂੰਗਾ, ਠੀਕ ਨੀ? ਸੁੱਕੀ ਮਿੱਟੀ।
ਜਿੱਦਣ ਲੱਦਣੀ ਆ ਤੁਸੀਂ, ਉਦੋਂ ਰੂਟਾਵੇਟਰ ਮਾਰਨਾ। ਹਾਂ।
हाँ, तो वही से तो।
ਪਹਿਲਾਂ ਖੇਲੀ ਨੂੰ ਸੁੱਕਣ ਦਿਓ।
पहले सूख जाने दीजिए, हाँ।
नहीं तो आधा टलारी पूरा ले आए चिमनी।
सही रहेगा।
ਜਦੇ ਰੂਟਾਵੇਟਰ ਮਾਰ ਕੇ, ਜਦੇ ਉੱਪਰ ਤੇ ਟਰੈਕਟਰ ਘੁਮਾ ਦਿਓ ਦੋ ਵਾਰੀ।
चल आओ, लोड कर।
ਟੁਕੜਾ ਤਾਂ ਕਿੱਥੇ ਗਿਰਨਾ ਉਰੇ?
ना, टुकड़ा पड़ा।
ਟੁਕੜਾ ਕਿੱਥੇ ਤੇ ਗਿਰਨਾ ਹੈ? ਭਾਈ ਸਾਹਿਬ, ਮੀਂਹ ਰਾਤ ਪੈ ਹਟਿਆ ਮੀਂਹ ਕੱਲ੍ਹ। ਧਰਤੀ ਹੈ ਗਿੱਲੀ, ਇਹਨੇ ਤਿਲਕਣੀ।
ਧਰਤੀ ਵੀ ਗਿੱਲੀ ਆ।
ਚੱਲ ਲੀਹਾਂ ਸਾਫ਼ ਹੋ ਗਿਆ, ਹੋਰ ਨਹੀਂ।
ਧੁੱਪਾਂ ਨਹੀਂ ਨਾ ਨਿਕਲੀ ਹੈਗੀ।
ਹਾਂ।
ਘੰਟਾ ਵੀ ਧੁੱਪਾਂ ਲੱਗ ਜਾਂਦੀ, ਹਵਾ ਲੱਗ ਜਾਂਦੀ ਐ ਇੰਨੇ ਚ।
ਹੋਰ ਇਹਨੂੰ ਬੈਕ ਜਾਣਾ, ਦੇਖ ਲੈ ਬਾਹਰ ਇੱਥੋਂ ਦੀ ਗਾਰਾ ਲੱਗ ਜੂਗਾ।
आज कुछ हवा लग जाएगा, कल लग जाएगा।
ਗਾਰਾ ਜਿਹਾ ਹੋਰ ਉਤਰਿਆ ਆਊਗਾ ਕਿ ਲੋੜ ਈ ਨਹੀਂ?
ਕਾਹਨੂੰ?
ਉਹ ਪਿੱਛੇ ਲੋੜ ਈ ਨਹੀਂ।
ਉਹ ਤਾਂ ਸੁੱਕ ਜਾਣੀ, ਸਿੱਧੀ ਦਾ ਕੋਈ ਚੱਕਰ ਨਹੀਂ ਹੈਗਾ, ਸਿੱਧੀ ਨੇ ਲੈ ਜਾਣੀ। ਪੰਗਾ ਤਾਂ ਇਹਨੂੰ ਤਿਲਕਣ ਦਾ ਹੈ।
ਤੂੰ ਰਹਿਣ ਦੋ ਫਿਰ, ਕਾਹਨੂੰ ਰਿਸਕ ਲੈਣਾ ਯਾਰ, ਠੀਕ ਨਹੀਂ ਗੱਲ?
ਉਹਦੀਆਂ ਤਰੀਕਾਂ ਉੱਥੇ ਜਮ੍ਹਾਂ ਕਰਾ ਦਿੰਦਾ ਪਰਚੀਆਂ ਹਲੇ। 24 ਤਰੀਕ ਦੀਆਂ ਪਰਚੀਆਂ।
ਜਮ੍ਹਾਂ ਕਰਾ ਦੇ।
25 ਦੀਆਂ।
ਉਹਨੂੰ ਕਹਿ ਦੇ ਕਿ ਜਮ੍ਹਾਂ ਕਰ ਲਾ, ਕੱਲ੍ਹ ਨੂੰ ਰਸਤਾ ਨਹੀਂ ਚੱਜ ਦਾ, ਘੜੇ ਤਾਂ ਪਏ ਆ। ਇਹ ਤਾਂ ਬੱਗੇ ਵਾਲੇ ਰਸਤੇ ਆ।
ਕਰੇ ਗਿਆ।
ਫੇਰ। ਹਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਰਸਤਾ ਬਹੁਤ ਖਰਾਬ ਬਾਈ, ਸਤਿ ਸ੍ਰੀ ਅਕਾਲ ਜੀ।
ਸਵਾਗਤ ਕਰਦੇ ਹਾਂ ਤੁਹਾਡਾ।
ਮੁੜ ਗਏ ਟਰੇਲਾ ਲੈ ਕੇ ਇੱਕਣਾ ਹੀ।
ਪਹਿਲਾਂ ਬਾਈ ਆਏ ਤੇ।
ਮੁੜ ਗਏ ਇੱਕਣਾ ਹੀ ਬਾਈ।
ਗੰਨਾ ਤਾਂ ਵੱਢਿਆ ਪਿਆ, ਛਿੱਲਿਆ ਪਿਆ, ਭਰੀਆਂ ਬੰਨ੍ਹੀ ਵੀ।
400 ਭਰੀ ਦੀ ਗੇੜ। ਖਾਲੀ ਓ ਨਹੀਂ ਨਿਕਲਿਆ ਉਰੇ ਤੇ।
ਅੱਛਾ।
ਉੱਥੇ ਖਾਲੀ ਥੱਲੇ ਗਿਰ ਗਿਆ ਟਰੇਲਾ। ਤਿਲਕਦਾ ਏ।
ਹਾਂ, ਤਿਲਕਣਾ ਦਾ। ਰੂਟਾਵੀਟਰ ਮਾਰ ਗੱਲ
ਰੂਟਾਵੀਟਰ ਮਾਰਤਾ, ਜੇ ਮਾੜੇ ਟਾਇਰ ਜੇ ਪੱਧਰੇ ਹੋਣ ਫੇਰ ਨਹੀਂ ਚੱਕਰ। ਜਗ੍ਹਾ ਚਾਹੇ ਨੀਵੀਂ ਹੋ ਰਹੇ।
ਹਾਂ।
ਹੈ ਕਿ ਨਹੀਂ? ਹਾਂ। ਟਾਇਰ ਪੱਧਰੇ ਹੋਣ, ਜਿਹੜਾ ਐਂ ਫਿਰ ਧੱਕ ਹੁੰਦਾ, ਐ ਨਹੀਂ ਫੇਰ ਨਹੀਂ
ਉਹ ਵੀ ਮਿੱਟੀ ਉੱਪਰ ਥੱਲੇ ਹੋ ਗਈ।
ਹਾਂ।
ਟਰੈਕਟਰ ਦਾ ਟਾਇਰ ਦਾ ਗ੍ਰਿਪ ਹੋ ਜਾਣਾ ਟਰਾਲੇ ਦਾ ਵੀ।
ਹਾਂ, ਹੁਣ ਕੱਲ੍ਹ ਨੂੰ ਇਹ ਟਾਈਮ ਭਰ ਲੂੰਗੇ। ਇਹ ਟਾਈਮ ਦੇਖੂੰਗੇ, ਕੱਲ੍ਹ ਨੂੰ ਭਰੂੰਗੇ ਹੁਣ।
ਹੁਣ ਮਾਰਦੇ ਬਸ, ਆਪ ਕਹਾਂ ਕਹੀ ਵਧੀਆ ਕਰਦਾ। ਆਪਾਂ ਮਾਰ ਕੇ ਰੂਟਾਵੀਟਰ ਨਾ, ਜਿਹੜਾ ਉੱਪਰ ਉੱਚਾ ਏ, ਉਹ ਇੱਧਰ ਆ ਕੇ ਮਿੱਟੀ ਬਰਾਬਰ ਕਰ ਦੇਣਾ।
ਉਹ ਮਿੱਟੀ
ਹਾਂ। ਬੈਲੈਂਸ ਹੋ ਗਿਆ, ਫਿਰ ਟਰੇਲਾ ਸਹੀ ਜਾਊਗਾ।
ਇਹਨੂੰ ਦੱਸ ਕੇ ਕਰਾਉਣਾ ਪੈਣਾ ਕੰਮ ਮਾੜਾ ਜਿਹਾ। ਕੱਢ ਲਵਾਂ ਕਹੀਆਂ?
ਹਾਂ, ਹਾਂ।
ਕੱਢ ਹਥਿਆਰ ਫਿਰ ਹੁਣ।
ਆਹ ਤਾਂ ਠੀਕ ਹੈਗਾ ਨਾ?
ਆਹ ਠੀਕ ਆ ਸਾਰਾ।
ਕਿਸੇ ਤੇ ਖਰਾਬ ਉੱਥੇ
ਆਹ ਵੀ ਟੇਢਾ, ਬਾਕੀ ਕਹਾਂ ਵੀ ਠੀਕ ਹੈ।
ਇੱਕ ਉਹ ਉੱਥੇ ਹੇਠਾਂ ਤੇ ਇੱਕ ਇੱਧਰ ਗਾਹਾਂ।
ਇਹ ਸਾਲੇ ਮੰਨੇ ਨਹੀਂ ਭਾਈ, ਕਹਿੰਦੇ ਸਾਨੂੰ ਬਾਟ ਬਹੁਤ ਪੈਣੀ, ਪੈਣੀ ਵੀ ਹੈਗੀ ਯਾਰ।
ਬਾਟ ਵੀ ਤਾਂ ਹੁਣ ਲੱਦ ਹੋਣਾ।
ਆਹ ਤਾਂ ਕਹਿੰਦੇ ਲੱਦ ਦੂੰਗੇ ਅਸੀਂ ਉੱਥੇ।
ਆਹ ਹੈ ਵੀ ਨੇੜੇ।
ਯਾਰ ਉਹ ਖਾਲੀ ਓ ਨਹੀਂ ਨਿਕਲਿਆ ਉੱਥੇ। ਮੈਂ ਕਿਹਾ ਰਹਿਣ ਦੋ। ਹਾਂ। ਮੈਂ ਕਿਹਾ ਫਿਰ ਕਿਹਾ ਹੋਰ ਕੰਮ ਕਰ ਲਓ, ਸਿੱਪ ਸਿੱਪ ਭਰ ਦੋ। ਤੁਹਾਨੂੰ 10-10, ਪੰਜ ਪੰਜ ਭਰੀਆਂ ਹੋਰ ਹੋਣੀਆਂ, ਉੱਥੇ ਲਾ ਦਿਓ 10 ਬੰਦੇ ਤੇ ਗੇੜਾ, ਮੈਂ ਕਿਹਾ ਉੱਥੇ ਲਾ ਦਿਓ ਇੱਕ। ਪੰਜ ਸੱਤ ਤਾਂ ਕਹਿੰਦੇ ਸਾਡਾ ਦਮ ਟੁੱਟ ਜਾਣਾ।
ਕੰਮ ਜ਼ਿਆਦਾ ਹੁਣ ਦੁੱਗਣਾ ਤੇ ਤਿੱਗਣਾ ਕੰਮ ਹੋਣਾ ਇਹ।
ਹੋਰ ਕਰੂਗਾ ਵੀ ਕਿਆ ਬੰਦਾ ਹੁਣ?
ਹੁਣ ਬਾਈ।
ਇੱਥੇ ਤਾਂ ਥੱਲੇ ਗਿਰ ਗਿਆ ਟਾਇਰ ਯਾਰ, ਦੇਖ ਲੈ ਤੂੰ, ਹਿਸਾਬ ਲਾ ਲਾ।
ਆ ਦੇ, ਹਾਂ, ਸਲਿੱਪ ਕਰਕੇ।
ਇੱਥੇ ਟਰੇਲਾ ਤਿਲਕਿਆ।
ਆ ਦੇ ਹੁਣ ਆਹ ਉੱਚਾ ਲੈਵਲ ਦੇਖ ਇੱਧਰ, ਆਹ ਉੱਚਾ ਹੈ ਸਾਈਡ ਪਰ ਤੇਰਾ।
ਉਰੇ ਤਾਂ ਤਿਲਕਿਆ ਏ।
ਆਹ ਚੀਜ਼ ਉੱਚੀ ਹੈ, ਇਹਨੂੰ ਪੱਟ ਕੇ ਇੱਧਰ ਆਉਣਾ ਪੈਣਾ ਆਪਾਂ ਨੂੰ।
ਭਰਿਆ ਵਾ ਗਿਰ ਜੇ ਫਿਰ ਤਾਂ ਖਾਲੀ ਹੋ ਗਿਰ ਗਿਆ, ਭਰਿਆ ਵਾ ਕਿਆ ਕਰੂਗਾ? ਪੁੱਠਾ ਹੋ।
ਭਰਿਆ ਵਾ ਤਾਂ ਮੁੜ ਕੇ ਨਿਕਲਣਾ ਵੀ ਨਹੀਂ ਫਿਰ। ਖਾਲੀ ਤਾਂ ਫੇਰ ਟਰੈਕਟਰ ਕੱਢ ਜ਼ੋਰ ਮਾਰ ਕੇ।
ਫੇਰ।
ਰੂਟਾਵੀਟਰ ਪਾ ਲਿਆਂਦਾ?
ਰੂਟਾਵੀਟਰ ਲਿਆਂਦਾ।
ਰੂਟਾਵੀਟਰ ਕਿਹੜਾ ਪਾਇਆ? ਕਾਲੇ ਵਾਲਾ?
ਥੋੜੇ ਵਾਲਾ ਹੈ।
ਅੱਛਾ।
ਮੁੰਡਾ ਗਰੁੱਪ।
ਮੁੰਡਾ ਗਰੁੱਪ ਵਾਲਿਆਂ ਦਾ। ਇਹ ਵਧੀਆ। ਇਹਨੇ ਢੇੜ ਦੇਣਾ ਹੁਣ।
ਆਹ ਨਾ ਬਾਈ, ਐ ਜੇ ਗਾਰਾ ਜਿਹਾ ਲਾ ਕੇ ਟਾਇਰ ਜਦੇ ਸਲਾਹ ਹੋ ਜਾਂਦਾ।
ਖੜ ਜਾ, ਹੁਣ ਆਹ ਨਾ ਕੰਮ ਕਰ ਤੂੰ।
ਆਹ ਤਾਂ ਕਿਆ ਕਰਾਂ, ਫੂਚ।
ਆਉਣ ਦੇ ਟਰੈਕਟਰ ਨੂੰ, ਉਹ ਮਿੱਟੀ ਹੇਠਾਂ ਦੀ ਉੱਪਰ ਆਉਣ ਦੇ।
ਉਹੀ ਕਰਨੀ ਆ।
ਫਿਰ ਗੱਲ ਬਣਨੀ ਆ।
ਆਹ ਯਕਦਮ ਕਿ ਗਾਰਾ ਜਿਹਾ, ਇਹਦੇ ਥੱਲੇ ਗਾਰੇ ਨੇ ਫੇਰ ਖਰਾਬ ਕਰਨਾ।
ਆ ਗਾਰਾ ਜਿਹਾ ਜਿਹੜਾ ਨਾ, ਗਾਰਾ ਹੀ ਖਰਾਬ ਕਰਦਾ, ਫਿਰ ਟਾਇਰ ਤਿਲਕਦਾ।
ਕਿਆ ਹੋ ਗਿਆ ਹੁਣ ਇਹਨੂੰ?
ਸ਼ਾਫਟ ਪਾਉਣ ਲੱਗਿਆ ਹੁਣ। ਮੈਂ ਕਿਹਾ ਰਹਿਣ ਦੇ, ਗਾਹਾਂ ਨੂੰ ਗੰਨਾ ਨਾ ਬੀਜ ਇੱਧਰ, ਇੱਥੋਂ ਦਾ ਸਾਰ ਲਾ।
ਦੂਏ ਸਾਲ ਦਾ ਗੰਨਾ?
ਇਹ ਤਾਂ ਰੇਹੜੀ ਵਾਲਾ ਰਸਤਾ ਹੈ ਯਾਰ।
ਗੰਨਾ ਤਾਂ ਦੂਏ ਸਾਲ ਚ ਆ?
ਹਾਂ।
ਬਾਬਾ ਠੀਕ ਆ, ਹੁਣ ਨਾ ਬੀਜੀ ਹੋਰ।
ਗਾਹਾਂ ਨੂੰ ਨਾ ਬੀਜ।
ਹੋਰ ਪਾਸੇ ਜਿੱਥੇ ਮਰਜ਼ੀ ਬੀਜ ਲੈ, ਰਸਤਾ ਬਹੁਤ ਖਰਾਬ ਹੈ ਯਾਰ।
ਭਾਈ, ਇਹ ਪੈਸੇ ਬਾਹ ਮੰਗਦੇ, ਦੂਈ ਵਾਰ ਲੱਦਣੇ ਤੇ ਕਿਆ ਫਾਇਦਾ ਵਿੱਚ ਕੰਮ ਦਾ?
ਹੋਰ ਪਾਸੇ ਲਾ ਲਾ ਕਿਤੇ।
ਹਾਂ।
ਉਹ ਵੀ ਠੇਕੇ ਵਾਲੀ ਜ਼ਮੀਨ ਆ, ਇਹਦੇ ਕਿਆ ਲੋੜ ਲਾਉਣ ਦੀ ਗੰਨਾ ਯਾਰ।
ਹੋਰ ਕਿਆ? ਉਹ ਰਸਤਾ ਵੀ ਅਸੀਂ ਚਾਲੂ ਕਰਿਆ, ਵੈਸੇ ਤਾਂ ਕੋਈ ਆਉਂਦਾ ਹੀ ਨਹੀਂ ਤਾਂ।
ਹੁਣ ਪੈਰ ਕਿੱਦਾਂ ਤਿਲਕਦਾ ਦੇਖ ਲਾ ਉਰੇ।
ਬਹੁਤ ਤਿਲਕਦੇ, ਭਰਿਆ ਹੋਇਆ ਜਦੇ ਤਿਲਕੇ ਨਾ ਬਾਈ।
ਆ ਜਾ ਮਾੜਾ ਜਿਹਾ। ਕਿਆ ਹੋ ਗਿਆ? ਕਹੀ ਨਾਲ ਆ ਉੱਚੀ ਹੋਣੀ ਸਾਈਡ ਐ ਖਿੱਚ ਖਿੱਚ ਕੇ, ਫੇਰ ਲੱਗਣਾ ਸਿੱਧਾ ਹੋ ਕੇ ਇਹ।
ਕੰਮ ਆ ਹੁਣ ਜ਼ੋਰ ਦਾ, ਗਰਮੀ ਲੈ ਗਈ ਹੁਣ।
ਮੈਂ ਜੈਕਟ ਜਿਹੀ ਖੁੱਲ੍ਹੀ ਲੈ ਹੁਣ।
ਹੈਂ?
ਜੈਕਟ ਜਿਹੀ ਖੁੱਲ੍ਹੀ ਲੈ।
ਮੈਂ ਖੁੱਲ੍ਹੀ ਨਹੀਂ।
ਕਹੀਆਂ ਦੋ ਤੇਰੇ ਕੋਲ? ਕਹੀਆਂ ਦੋ ਕਿ ਕਹੀਆਂ?
2 ਮਿੰਟ ਦੀ ਗੱਲ ਹੋਰ ਹੈ। ਖੁੱਲ੍ਹ ਜਾਣੀ।
ਮੈਂ ਕਹੀ ਦੋ ਲੈ ਕੇ ਆਇਆ ਤੂੰ?
ਹਾਂ, ਹਾਂ।
ਲੈ ਫਿਰ ਲਾਈ ਜ਼ੋਰ।
ਲੈ, ਆ ਜਾ।
ਹਲੇ ਵੀ ਬਹੁਤ ਉੱਚਾ ਚ ਦੇਖ ਲੈ, ਕਿੰਨੀ ਮਿੱਟੀ ਲਾ ਰਹੇ।
ਪੂਰਾ ਉੱਚਾ।
ਕਰ ਦੇਣਾ ਕੱਟਾ ਕੱਟੀ ਹੋਣੀ ਤਾਂ ਦੇਖੀ ਅਸੀਂ। ਟਰੈਕਟਰ ਦੂਰਾ ਤੀਰਾ ਘੁਮਾਉਣਾ। 2 ਘੰਟੇ ਲੱਗ ਗਏ, ਰਸਤਾ ਟੱਲੀ ਵਰਗਾ ਬਣ ਜਾਣਾ ਹੈ ਨਾ। ਅਸੀਂ ਕਹਿੰਦੇ ਵੀ ਕਾਹਨੂੰ ਛੇੜਨਾ ਇਹ, ਛੇੜੇ ਬਿਨਾਂ ਨਹੀਂ ਜੀ ਗੱਲ ਬਣਨੀ। ਅੱਗੇ ਇੱਕ ਆ ਉੱਥੇ ਚੜ੍ਹਿਆ, ਦੇਖੋ ਉਹਦੇ ਖੂੰਜੇ 'ਚ, ਨਾਲੇ ਲੱਗਿਆ ਪਹਿਲਾਂ ਤਾਂ ਥੱਲੇ।
ਮੈਂ ਕਹਿੰਦਾ ਅੱਤੜ ਹੀ ਭੰਨੀ ਅੱਚੇ ਵਾਲੀ, ਜਿਹੜੀ ਆ ਅੱਤੜ ਆ।
ਅੱਤੜ ਦਾ ਚੱਕਰ ਨਹੀਂ, ਅੱਤੜ ਠੀਕ।
ਅੱਤੜ ਠੀਕ ਆ, ਅੱਤੜ ਦਾ ਨਹੀਂ ਚੱਕਰ।
ਆਹ ਖੂੰਜਾ ਚੱਕਣਾ ਅੱਤੜ ਦਾ।
ਲੈਵਲ ਕਰ ਦੂੰਗਾ ਅੱਤੜ ਨੂੰ।
ਸਿੱਧਾ ਹੀ ਆਵੇ।
ਕਰ ਦੇਣਾ ਪੱਧਰਾ।
ਹਾਂ, ਪੱਧਰਾ ਕਰ ਦੂੰਗਾ ਨਾ।
ਅੱਤੜ ਹੋਵੇ।
ਸਿੱਧੀ ਹੋਵੇ, ਹਾਂ, ਵੀ ਟਾਇਰ ਨਾ ਅੜੇ।
ਦੋ ਕੁ ਟਰਾਲੇ ਲੰਘ ਗਏ, ਸੈੱਟ ਹੋਣਾ ਇਹਨਾਂ ਨੇ।
ਪੈਰ ਕਰੋ।
ਫੇਰ ਵੀ ਮੀਂਹ ਨਾ ਕੱਢੇ।
ਹੈਂ?
ਜੇ ਪੈਰ ਚ, ਪੈਰ ਚ, ਦੂਰ ਨਾ ਜਾ ਬਹੁਤਾ। ਇਹ ਉਹ ਇੱਥੇ।
ਇੱਥੇ?
ਹਾਂ।
ਮੈਂ ਦੂਈ ਆ ਜੂਗੀ ਇੱਥੇ, ਟਾਇਰ ਵਾਲਾ ਉੱਚਾ ਹੋਵੇ ਤਾਂ ਹੀ ਉੱਧਰ ਲੱਗਣਾ। ਆ ਟਾਇਰ ਵਾਲਾ ਉੱਚੀ ਜਗ੍ਹਾ ਰਹੇ। ਆਹ ਟਾਇਰ ਉੱਚਾ ਰੱਖੋ ਟਰਾਲੇ ਦਾ।
ਗੱਬਾ ਜੇ ਇੱਥੇ ਨੀਵਾਂ ਵੀ ਰਹਿ ਗਿਆ, ਐ ਇੱਕ ਜਗ੍ਹਾ ਨੂੰ ਪਾਣੀ ਕੱਢਦੇ ਕਰੂੰਗੇ ਟੋਆ ਮਾਰ ਕੇ।
ਬਸ ਹੁਣ ਤਾਂ ਕਿਹੜਾ ਮੀਂਹ ਪੈਣਾ, ਉਹ ਤਾਂ ਪੈ ਲਿਆ। ਹੁਣ ਤਾਂ ਸਾਫ਼ ਆ ਮੌਸਮ। ਇਹ ਤਾਂ ਜੌਹਰ ਦਿਖਾਉਣ ਦੇ ਦਿਖਾ ਰਹੇ ਨੇ ਬਸ।
ਦਿਖਾ ਤੇ। ਉਹ ਦਿਖਾਏ ਜੌਹਰ ਵੀ।
ਉਹ ਜੱਦੇ ਨੂੰ ਹਵਾ ਪੈਲੀ, ਟਰੈਕਟਰ ਘੁੰਮਿਆ ਹੋਇਆ।
ਠੰਡ ਹੋ ਗਈ ਬਸ, ਮੌਸਮ ਵਧੀਆ ਹੋ ਗਿਆ, ਹੋ ਚਾਹੀਦਾ।
ਹਾਂ।
ਠੀਕ ਨੀ?
ਹੋਰ ਕੀ।
ਨਹੀਂ ਹਾਏ, ਗਰਮੀ ਪਈ ਜਾਂਦੀ ਸੀ।
ਹਾਂ।
ਬਾਬਾ ਕੜੀ ਸੀ ਆ, ਟਕ ਟਕ ਨਾ ਮਾਰ।
ਇੱਥੇ ਨਾ ਥੱਲੇ, ਇੱਥੇ ਕੋਈ ਚੱਕਰ ਨਹੀਂ। ਆ ਪਈ ਤੇ ਉਹਦੇ ਵਾਲੀ ਮਿੱਟੀ ਚੱਕ ਹੋ ਜਾਵੇ ਬਸ, ਜਿੱਥੇ ਟਾਇਰ ਆਪਣਾ ਆਪਣਾ।
ਇੱਥੇ ਤਾਂ ਵੱਜਣਾ ਹੈ ਰੋਟਾਵੀਟਰ ਫਿਰ ਇੱਕ ਵਾਰ। ਰੋਟਾਵੀਟਰ ਦਾ ਵੀ ਇੱਧਰ ਚੜਾ ਕੇ ਮਾਰੀ ਮੈਂ ਕਹਿੰਦਾ।
ਬਾਬੇ ਹਲੇ ਹੌਲੀ ਹੌਲੀ ਪਹਿਲਾਂ ਪੱਕਾ ਹੋਣਾ ਇਹਨੇ।
ਇੱਧਰ, ਇੱਧਰ ਰੱਖੀਂ, ਇੱਧਰ।
ਜਾਂ ਟਰੈਕਟਰ ਦਾ ਟਾਇਰ ਬਰਾਬਰ ਹੋ ਗਏ ਦੋਹੇ, ਫੇਰ ਉਹਨੇ ਸਾਈਡ ਚੱਕਣੀ ਆ। ਹਲੇ ਟੇਢੇ ਹੀ ਚੱਲਣਾ ਇਹਨੇ। ਜ਼ੋਰ ਲਗਾ ਕੇ ਹਲਕਾ ਹੋ ਗਿਆ ਕੰਮ ਅੱਜ।
ਚਲੋ।
ਬਹੁਤ ਕੰਮ ਚੱਲਿਆ ਅੱਜ ਤਾਂ ਪਹਿਲਾਂ ਉਰੇ। ਲੈ, ਲੜ ਲੜਾਈਆ ਬੁਰੇ ਹਾਲ। ਭਈਆ ਨਾਲ ਲੜਾਈ ਹੋਈ ਮੇਰੀ ਪਹਿਲਾਂ। ਮੈਂ ਕਿਹਾ, ਮੈਂ ਇੱਥੇ ਲੱਦ ਦੋ, ਮਰ ਜਾਓ ਉਰੇ।
ਤਾਂ ਕਿਤੇ ਨਹੀਂ ਆ। ਸੈੱਟ ਵਧੀਆ ਤੇਰੀ ਪਈ ਸੈੱਟ ਹੋ ਗਈ ਹੁਣ। ਨਹੀਂ ਫੇਰ ਇਹ ਕਿਹੜੇ ਇੱਕ ਪਰਚੀ ਦੀ ਗੱਲ।
ਖਾ ਕੇ ਲੱਗਿਆ ਕਰਨ ਮੈਂ ਅੱਜ। ਫਿਰ ਮਿੰਨਤਾਂ ਕਰਨ ਲੱਗ ਗਏ ਬਾਅਦ ਮੈਂ ਉੱਥੇ।
ਕਹਿੰਦਾ ਲੱਦੋ।
ਕਹਿੰਦਾ ਸਰਦਾਰ ਜੀ ਮੈਂ ਲੱਦੂੰਗਾ, ਐਂ ਕਰੂੰਗਾ। ਮੈਂ ਹੁਣ ਲਦਾਉਣੀ ਨਹੀਂ ਦਿੱਤੇ।
ਹੁਣ ਪੈਸੇ ਮਿਲੂਗੇ ਘੱਟ ਘੱਟ ਕੇ।
ਹਾਂ।
ਜਿਹੜੇ ਪਰਚੇ ਘਟੂਗੇ ਉਹਨਾਂ ਦੇ ਪੈਸੇ ਮਿਲੂਗੇ।
ਮੈਂ ਹੁਣ ਲਦਾਉਣੀ ਨਹੀਂ ਦਿੱਤੇ। ਮੈਂ ਜਾ। ਇੱਥੇ ਤੱਕ ਆਈ ਗਿਆ ਨਾਲ, ਮੈਂ ਨਾ ਲਦਾਉਣੀ ਹੋਣੀ, ਜਦ ਤੈਨੂੰ ਜਵਾਬ ਦੇਤਾ ਵੀ ਲੱਦਣੀ ਨਹੀਂ ਬਸ।
ਜਦ ਵਧੀਆ ਹੁਣ ਜਿੰਨੀਆਂ ਪਰਚੀਆਂ ਕਿਤੇ ਇੱਕ ਅੱਧੀ ਪਰਚੀ ਆ, ਹੁਣ ਆਰਾਮ ਨਾਲ ਜ਼ਿਆਦਾ ਤੇ ਆਉਂਗੇ ਪੈਸੇ ਸੈੱਟ ਹੋਏ ਤੇ। ਕਿੰਨੀਆਂ ਪਰਚੀ? ਦੋ ਪਰਚੀ, ਇੱਕ ਪਰਚੀ ਇਹ ਵੀ ਆ?
ਪਰਚੀਆਂ ਤਾਂ ਯਾਰ ਤਿੰਨ ਆ ਗਈਆਂ, ਇੱਕ 150 ਵਾਲੀ ਆ।
ਹਾਂ।
ਦੋ 100-100 ਵਾਲੀਆਂ।
ਤੇਰੀ ਆਈ ਵੀ ਇੱਕ।
ਲਾ ਤੇ ਬਈ ਇਹ ਲਾਇਆ
ਤੇਰੇ ਵਾਲੇ ਚੱਕਰ 'ਚ ਤਾਂ ਮੈਂ ਰੌਲ ਲੜਿਆ ਉਹਨਾਂ ਨਾਲ।
ਬਈ ਇਹ ਲਾਇਆ ਨਹੀਂ ਮੇਰੇ ਉੱਤੇ।
ਬਈਏ ਤੇਰੇ ਪਰਸੋਂ ਨੂੰ ਆਉਂਗੇ, ਤਾਂ ਹੀ ਤਾਂ ਮੈਂ ਕਹਿੰਦਾ ਵੀ ਅੱਜ ਲੱਦ ਹੁੰਦੀ, ਕੱਲ ਨੂੰ ਖਾਲੀ ਕਰਿਆਉਣਾ ਤਾਂ ਮੈਂ ਵੀ ਤੇਰਾ ਲੱਦ ਹੋ ਜਾਣਾ ਤਾਂ ਫਿਰ ਟਰਾਲਾ। ਪਤਾ ਨਹੀਂ ਹੁਣ ਕਿਆ ਬਣਨਾ, ਦੇਖਦੇ।
ਤੇ ਕਿਤੇ ਨਹੀਂ, ਹੋ ਹੀ ਜਾਣਾ ਆਪੇ, ਸਭ ਕੰਮ ਹੋ ਜਾਣਾ।
ਹੋ ਜੂ, 2 ਦਿਨ ਅੱਗੇ ਪਿੱਛੇ।
ਕੋਈ ਚੱਕਰ ਨਹੀਂ। ਕੰਮ ਕਿਸੇ ਦਾ ਰੁਕਦਾ ਨਹੀਂ, ਸਭ ਦਾ ਸਰ ਜਾਂਦਾ ਭਾਈ। ਕਿ ਨਹੀਂ ਇੱਥੇ?
ਉਤਰਿਆ ਦੱਸੋ ਮੇਰਾ।
ਬਾਕੀ ਆ ਭਾਈ ਕਰਦੇ ਸੈੱਟ।
ਉਹ ਦਲੀਪ ਸਹੀ ਕਹਿੰਦਾ ਤਾਂ ਯਾਦ ਇਹਨਾਂ ਨੂੰ। ਕਹਿੰਦਾ ਸਰਦਾਰ ਜੀ ਰੂਟਾਵੀਟਰ ਪਾ ਲਿਆ, ਅਸੀਂ ਸਾਰੇ ਉਰੀ ਆ। ਕਹਿੰਦਾ ਪਰ ਰਸਤਾ ਸੈੱਟ ਕਰਕੇ ਕਹਿੰਦਾ ਲੱਦ ਲਿਆਉਣੀ।
ਠੀਕ ਆ।
ਇਹ ਯਾਰ ਪੰਮਾ ਨਹੀਂ ਮੰਨੇ।
ਫੇਰ ਉਦੋਂ ਕਰ
ਆ ਹੁਣ ਯਾਰ, ਹੁਣ ਕਹਿੰਦਾ ਤਾਂ ਉਹ, ਕਹਿੰਦਾ ਤੂੰ ਰੂਟਾਵੀਟਰ ਪਾ ਕੇ ਲਿਆ, ਕਹਿੰਦਾ ਆਪਾਂ ਨੇ ਮਾਰ ਕੇ ਰੂਟਾਵੀਟਰ ਗਿੱਲਾ ਗਿੱਲਾ ਥੱਲੇ ਤਾਰ ਦੇਣਾ, ਟਰਾਲਾ ਛਾਲ ਮਾਰ।
ਬੰਦੇ ਹੈਗੇ ਤੇ ਕਹੀਆਂ ਚਾਰ ਪੰਜ ਲਿਆ ਕੇ ਕੰਮ ਛੇਤੀ ਨਿਬੜਨਾ ਤਾਂ ਤੇਰਾ।
ਉਹਨਾਂ ਨੇ ਵਿਚਾਰਿਆਂ ਨੇ ਰਸਤਾ ਵੀ ਸਾਫ਼ ਕਰਾਇਆ, ਟਰਾਲਾ ਤਿਲਕੀ ਗਿਆ। ਹੁਣ ਕਹੂੰਗਾ ਕੱਲ।
ਸਾਲੇ ਵਿਚਾਰੇ ਹੋ ਗਏ ਇੰਨੀ ਛੇਤੀ।
ਉਹ ਤਾਂ ਮੈਨੂੰ ਜਦ ਗੁੱਸਾ ਆਇਆ।
2 ਮਿੰਟ ਬਾਈ।
ਮੈਨੂੰ ਗੁੱਸਾ ਆਇਆ ਤਾਂ ਜ਼ਿਆਦਾ
ਹਾਂ।
2 ਮਿੰਟ ਚ ਗਾਲਾਂ, 2 ਮਿੰਟ ਚ ਹੈ ਹੋ ਜਾਂਦਾ।
ਵਿਚਾਰੇ ਸਹੀ ਹੋ ਗਏ।
ਮੈਨੂੰ ਗੁੱਸਾ
ਯਾਰ ਸਾਲੀ ਧੁੰਦ ਸੀ, ਧੁੰਦ ਮਾ ਕੁਛ ਨਹੀਂ ਸੁੱਝਦਾ ਹੈਗਾ ਨਹੀਂ।
ਹਾਂ।
ਹਾਂ, ਫੇਰ ਕੁਛ ਨਹੀਂ ਸੁੱਝਦਾ ਹੈਗਾ।
ਹੁਣ ਧੁੱਪ ਆ ਗਈ, ਹੁਣ ਸੁੱਝ ਗਿਆ।
ਹੁਣ ਸੁੱਝ ਗਿਆ, ਧੁੱਪ ਆ ਗਈ ਹੁਣ। ਇੰਨਾ ਫਰਕ ਪੈਣਾ ਇਹਨੂੰ, ਡਲੇ ਨੂੰ ਹਵਾ ਲੱਗੀ ਜਾਂਦੀ ਨਾਲ ਦੀ ਗੱਲ।
ਮੇਰੇ ਤਾਂ ਕੀੜੀਆਂ ਹੀ ਲੜਨ ਲੱਗ ਗਈਆਂ।
ਲੜੂੰਗਾ, ਤੂੰ ਤਾਂ ਬ੍ਰਾਂਡ ਵੀ ਖੋਲੂੰਗਾ, ਖੜ ਜਾ 2 ਮਿੰਟ।
ਫਿਰ ਵੀ ਬਹੁਤ ਫਰਕ ਪੈ ਗਿਆ ਅੱਗੇ ਦੇਖ। ਹੈਂ?
ਚੱਲ ਚੱਲ ਲੱਗ ਮੂਹਰੇ।
ਇੱਕ ਵਾਰ ਹੋਰ ਰੂਟਾਵੀਟਰ ਵੱਜ ਕੇ ਐਂ ਖਿੱਚ ਹੋਊਗੀ।
ਪਹਿਲਾਂ ਖਿੱਚ ਲੈ ਇਹਨੂੰ ਸਿਰੇ।
ਪੱਧਰਾ ਹੋਣਾ। ਨਾ, ਨਾ, ਖਿੱਚਣੀ ਪਹਿਲਾਂ।
ਇਹ ਦੇਖਾਂਗੇ ਰੂਟਾਵੀਟਰ ਤਾਂ।
ਕਰਦੇ ਹੁਣ ਲੋਟ।
ਇਹ ਦੇਖ ਕਿਆ ਬਣਦਾ। ਕਰੀ ਜਾ ਥੱਲੇ, ਕਰੀ ਜਾ ਥੱਲੇ ਨੂੰ।
ਥੱਲੇ ਨੂੰ ਕਰ ਰਹੀ, ਨਾਲ ਲਾ ਦੇ ਉਧਰ। ਹੌਲੀ ਹੌਲੀ ਬੂਟਿਆਂ ਕੋਲ ਲੈ ਚੱਲ ਇਹਨੂੰ।
ਉਹ ਤਾਂ ਕਹਿੰਦਾ ਪਾ ਲਿਓ ਬੂਟੇ ਥਾਈਂ।
ਕਿਹਾ ਤਾਂ ਉਹਨੇ।
ਹਾਂ। ਕਹਿੰਦਾ ਕਿਤੇ ਨਹੀਂ। ਮੈਂ ਕਿਹਾ ਫੇਰ ਵੱਢ ਲਈ ਭਾਈ ਆਪਣੀ ਜੇ ਤੇਰੀ ਹੋਈ।
<laughs>
ਠੀਕ ਹੈ ਗੱਲ, ਗੱਲਾਂ ਤਾਂ ਕੱਢਣਾ ਹੀ ਹੈ।
ਹਾਂ, ਗੰਨਾ ਨਿਕਲਦਾ ਫੇਰ ਗੱਲ। ਨਾਲੇ ਖਾਲੀ ਓ ਪਈ ਆ, ਕਿਹੜੇ ਗੰਨਾ ਖੜਾ।
ਹੈਂ?
ਬੂਟਾਂ ਤਾਂ ਖਾਲੀ ਓ ਪਈ ਆ।
ਹੋਰ ਕਿਆ। ਨਾਲੇ ਯਾਰ ਐਡੇ ਮੂੰਹ ਦਾ ਬੂਟੇ ਤਾਂ ਹੀ ਟੁੱਟੇ ਆ। ਹੁਣ ਤਾਂ ਹੀ ਟਰੇਲਾ ਨਹੀਂ ਭਰਿਆ ਸਾਰਾ, ਜਿਹੜੇ ਰਹਿਣ ਤੇ ਵੀ ਟੁੱਟ ਜਾਣੇ ਤੇ।
ਅਸੀਂ ਤਾਂ ਹੀ ਨਹੀਂ ਭਰਿਆ ਟਰਾਲਾ।
ਖਿੱਚਦਾ ਲੈ ਜਾਂਦਾ ਵੀ ਗਿਰਿਆ ਪਿਆ ਵੀ। ਹੈ ਕਿ ਨਹੀਂ? ਬੂਟੇ ਸਾਰੇ ਦਾ ਕੰਮ ਕਰਦੇ ਰਹਿੰਦੇ। ਬਸ ਟਾਇਰ ਕੋਲੇ ਰੱਖ ਹੱਥ ਵੀ ਇਹਨੂੰ।
ਹੈਂ?
ਟਾਇਰ ਉੱਚਾ ਰਹੇ, ਇੱਧਰ ਬਰਾਬਰ ਲੱਗਣਾ ਜਾਣਾ ਫਿਰ। ਇੱਥੇ ਕਰੀਏ ਟਾਇਰ।
ਕਹਿੰਦਾ ਵੀ ਇੱਕ ਵਾਰ ਜੇ ਮਾਰਨਾ ਨਾ, ਹੁਣ ਜੀ ਸਾਈਡ ਭਰ ਲੈ ਥੋੜੀ ਥੋੜੀ, ਤੇ ਜਿਹੜੇ ਇੱਕ ਵਾਰ ਦੂਆ ਮਾਰਨਾ, ਉਹ ਚੱਕ ਕੇ ਟਾਇਰ ਦੀ ਜਗ੍ਹਾ ਰੱਖੀਂ। ਤੂੰ ਗੱਲ ਨਹੀਂ ਸਮਝਦਾ, ਇਹਨੂੰ ਚੌੜੀ ਕਰ ਲੈ ਥੋੜੀ ਜਿਹੀ, ਹੁਣ ਲੱਗਿਆ ਤਾਂ ਹੋਇਆ ਏ।
ਚੌੜੀ ਤਾਂ ਆਪੇ ਹੋਈ ਜਾਣੀ, ਰੂਟਾਵੀਟਰ ਨਹੀਂ ਕਰੀ ਜਾਣੀ ਚੌੜੀ ਤਾਂ ਇਹ।
ਇੱਕ ਗੱਲ ਹੈਗੀ, ਹੁਣ ਰਸਤਾ, ਸਤਿ ਸ੍ਰੀ ਅਕਾਲ ਜੀ, ਰਸਤਾ ਬਹੁਤ ਵਧੀਆ ਬਣ ਗਿਆ। ਮੈਂ ਇਹਨੂੰ ਕਹਿੰਦਾ ਵੀ ਅੱਜ ਦਾ ਦਿਨ ਮਾੜਾ ਜਿਹਾ ਰੁਕ ਜਾ।
ਕਿੱਥੇ ਰੁਕ
ਪਤਾ ਕਾਤੇ? ਹੇਠਾਂ ਮਿੱਟੀ ਗਿੱਲੀ ਤੀ, ਜਦ ਮੈਂ ਭਈਏ ਹੀ ਨਾ ਭਜਾਉਂਦਾ ਤੂੰ ਜਦ।
ਖਿੱਚ ਤਾਂ ਦਿੱਤੀ ਤੀ ਮਿੱਟੀ ਉਹ। ਪਹਿਲਾਂ ਉਹ ਮਿੱਟੀ ਖਿੱਚੀ ਐ।
ਆਹੋ, ਆਪਾਂ ਪਾਸੇ ਹੈਂ?
ਬਣ ਗਈ ਗੱਲ ਬਾਈ, ਲੈ। ਬਣ ਤਾਂ ਗਈ ਗੱਲ।
ਜਾਂ ਤਾਂ ਤੂੰ ਭਈਏ ਹੀ ਨਾ ਭਜਾਉਂਦਾ।
ਭਈਏ ਤਾਂ ਭਜਾ ਹੋ ਗਏ ਮੇਰੇ ਤੇ ਲੜ ਕੇ।
ਫਿਰ ਤਾਂ ਉਹਨਾਂ ਨੂੰ ਆਕੂ ਕਰ ਲੈਂਦਾ, ਉੱਥੇ ਉਹਨਾਂ ਨੇ ਇਹਨੂੰ ਲੱਦ ਦੇਣੀ ਸੀ ਤੇਰੀ। ਜਦ ਤਾਂ ਤੂੰ ਕਹਿੰਦਾ ਭਾਜੋ ਕੱਲ ਨੂੰ ਆਇਓ।
ਮੰਨ ਗਏ ਤੇ ਉਹ ਤਾਂ।
ਉਹ ਤਾਂ ਤੇਲ ਹੈ, ਹੁਣ ਤੇਰੇ ਕੋਲ ਤਾਂ ਉਹਨਾਂ ਨੇ ਕਟਾਈ ਖਾਣੀ ਆ।
ਤੈਨੂੰ ਪੁੱਛ ਕੇ ਤਾਂ ਗਏ ਆ ਵੀ ਸਰਦਾਰ ਜੀ ਜਾਈਏ ਕਿ ਨਾ ਜਾਈਏ।
ਕਿੱਥੇ, ਮੈਂ ਤਾਂ ਭਜਾਏ, ਗੁੱਸੇ ਜਾ ਕੇ ਭਜਾਏ, ਮੈਂ ਭੱਜ।
ਕਹਿੰਦਾ ਕੱਲ੍ਹ ਨੂੰ 11 ਵਜੇ ਆ ਜਿਓ, 11 ਵਜੇ। ਮੂੰ ਆਏ ਆ ਵੀ ਚੱਲ ਹੁਣ।
ਆ ਸਾਰਾ ਹਿੱਸਾ ਨਾ ਆਹ ਵਾਲਾ ਇਹ ਚੱਕ ਕੇ ਇੱਧਰ ਟ੍ਰਾਂਸਫਰ ਹੋਣਾ।
ਇੱਧਰ ਚੱਲ ਹੁਣ ਤਸੱਲੀ ਜੀ
ਤਾਂ ਗੱਲ ਬਣੀ ਹੋਊਗੀ, ਇਹ ਕੈੜਾ, ਇਹ ਹੁਣ ਪਪੋਲਾ ਇਹਦਾ ਤੇ। ਤਾਂ ਟਰਾਲੇ ਨੇ ਖੜਨਾ ਨਹੀਂ, ਫੇਰ ਲੱਗਣਾ।
ਅੱਗੇ ਚੌੜੀ ਕਰਨੀ ਆਪਾਂ ਨੇ। ਆਹ ਪੰਮੇ ਬਾਈ ਉਰੇ ਆਹ ਚੀਜ਼, ਆਹ ਥੋੜਾ ਜਿਹਾ ਖੰਭਾ ਚੌੜਾ ਬਣਾਉਣਾ।
ਪਹਿਲਾਂ ਖਿੱਚ ਲੈ ਇੱਧਰ ਨੂੰ, ਬਾਅਦ ਵਿੱਚ ਟਰੈਕਟਰ ਫੇਰੀ ਜਾ। 40 ਕੁਇੰਟਲ ਦਾ ਤੇਰਾ ਟਰੈਕਟਰ ਆ, ਪੰਜ ਸੱਤ ਗੇੜੇ ਲਾਤੇ ਤੈਂ।
ਕੱਲ੍ਹ ਨੂੰ ਲਾਉਂਗਾ ਪਹਿਲਾਂ।
ਤਾਂ ਲੱਗ ਜਾਣਾ।
ਆਹੋ, ਟਰਾਲਾ ਹੋਇਆ ਨੂੰ ਭਰਨਾ ਉਹਨੇ, ਇਹਨੂੰ ਗੇੜੇ ਲਾ ਦੇ ਚਾਰ।
ਹਾਂ, ਉਹ ਤੇ ਖੋਲ ਕੇ।
ਟਰੈਕਟਰ ਨੇ ਦੋ ਧੋ ਦੇਣਾ।
ਬਹੁਤ ਭਾਰੀ ਆ ਟਰੈਕਟਰ।
ਇਹ ਤਾਂ ਹਲਕਾ ਹੀ ਆ।
ਇਹਦੇ ਨੂੰ ਦੁੱਗਣਾ ਹੋ ਜਾਂਦਾ।
ਇਹਨਾਂ ਦੁੱਗਣਾ ਹੋ ਜਾਣਾ।
ਇਹਦੇ ਵੀ ਐਂ ਤਾਂ ਹੁਣ ਚੱਲ ਹੈਗਾ ਹੀ ਆ, 25 ਕੁਇੰਟਲ ਹੋਇਆ ਵਾ ਰੂਟਾਵੇਟਰ ਚੜਿਆ ਵਾ, ਇਹਦੇ ਵੀ ਦੋ ਗੇੜੇ ਲਾ ਦੀ।
ਲਾ ਦੂੰਗੇ।
ਆ ਚੱਕਰ ਆ। ਉਹ ਵਧੀਆ ਬਣ ਗਿਆ ਚੱਲ ਹੁਣ ਇੱਧਰ ਨੂੰ।
ਹਲੇ ਵੀ ਨੀਵੀਂ ਆ, ਮੈਂ ਕਰਨੀ ਆਉਣ ਦੇ ਬਾਪੂ ਨੂੰ, ਲਣਦਾਰ ਨੂੰ। ਤਸੱਲੀ ਕਰਾਉਣੀ ਰਸਤੇ ਦੀ। ਭਈਆ ਕਹਿ ਕਿਵੇਂ ਜਾਵੇ। ਬਾਪੂ ਦਾ ਘਰ ਜਾ ਕੇ ਲੜਿਆ ਮੇਰੇ ਨਾਲ। ਗੰਨਾ ਨਹੀਂ ਲਾਉਣਾ ਕਹਿੰਦਾ ਉੱਥੇ, ਪੁੱਠੀ ਹੋਣੀ। ਮੈਂ ਲਾਉਣਾ ਹੀ ਲਾਉਣਾ। ਹੁੰਦੀ ਪੁੱਠੀ ਹੋ ਜੂ।
ਮੰਡ ਚ ਲਾ ਲਾ ਉੱਥੇ।
ਗਾਹਾਂ ਨੂੰ ਲੈ ਕੇ ਜਾਉਂਗੇ, ਉਰੇ ਲਾਉਣਾ ਨਹੀਂ ਹੈਗਾ।
ਮੰਡ ਚ ਲਾ ਲਾ। ਉਰੇ ਹੁਣ ਮੱਕੀ ਬੀਜ ਲਈ।
ਉਹ ਤਾਂ ਜੀਰੀ ਬੌਖੀ ਨਿਕਲਦੀ ਹੈ।
ਆਹ, ਜੀਰੀ ਨੂੰ ਲੋਕਾਂ ਨੂੰ ਰਸਤਾ ਦੇਖਣਾ ਪੈਂਦਾ ਤੈਨੂੰ ਵੀ ਕੋਈ ਵੱਢੂਗੇ ਤਾਂ ਕੰਬਾਈਨ।
ਕਰਤਾ ਹੁਣ ਆਹੀ ਜੁੱਡ ਵੱਢਿਆ, ਵੱਢਤਾ ਜੁੱਡ ਹੁਣ ਅੱਜ ਮੈਂ।
ਕਿਹੜੇ ਉਰੇ ਕੰਬਾਈਨ ਆ ਜਾਣੀ?
ਕਰਵੈਨ ਨਾ ਆਵੇ ਤਾਂ ਹੀ ਤਾਂ ਉਹੀ ਚੱਕਰ 'ਚ ਤਾਂ ਗੰਨਾ ਲਾਇਆ ਤਾ ਵੀ ਸਾਲ ਦੀ ਫਸਲ ਹੈ, ਕਰਵੈਨ ਦੋ ਵਾਰ ਆਉਣੀ ਹੈ।
ਟਰਾਲੇ ਕਿੰਨੇ ਗੇੜੇ ਲੱਗਣੇ? ਕਮੈਨ ਦੋ ਵਾਰ, ਦੋ ਵਾਰ ਆਉਣੀ ਜਾਣੀ ਆ।
ਹੋਰ ਵੀ ਅੱਗੇ।
ਗੇੜੇ ਕਿੰਨੇ ਆ ਪੁੱਛੀ ਟਰੈਕਟਰ ਦੇ?
ਮੈਂ ਤਾਂ ਸਾਰੇ ਰਸਤੇ ਵਾਲੇ ਖਾਲੀ ਹੋ ਜਾਣੇ। ਆਈਏ ਵੀ ਦੋ ਦਿਨ ਲੇਟ ਵੱਢ ਹੋ ਜੂ।
ਹਾਂ।
ਉਹ ਪਈ ਹੈਗੀ ਆ, ਉਹ ਪਈ ਤੇਰੇ ਲਾਗ ਪੁੱਜਣੀ।
ਲਦਾਉਣੇ ਨੂੰ ਮੈਂ ਲਦਾ ਲੈਂਦਾ ਉਰੇ, ਉੱਥੇ ਵੀ ਲੱਦਦੇ ਉਹ। ਮੈਂ ਛੱਡ ਤੇ, ਮੈਂ ਕਿਹਾ ਰਹਿਣ ਦੇ, ਛੱਡ।
ਤਾਪਮਾਨ ਵਧਿਆ ਨਹੀਂ ਤਾਂ ਇਹਦਾ ਹਲੇ।
ਨਾ ਤਾਪਮਾਨ ਵਧਿਆ ਪਤਾ ਮੇਰਾ, ਮੈਂ ਛੱਡ ਤੇ, ਮੈਂ ਜਾਣ ਦੇ, ਕੋਈ ਗੱਲ ਨਹੀਂ। ਲਦਾ ਮੈਂ ਉੱਥੇ ਵੀ ਦੇਣੀ ਤੀ, ਜਾਣ ਨਹੀਂ ਦਿੰਦਾ ਮੈਂ ਲੱਦੇ ਵੀ ਨਾ।
ਆਹ ਕੌਣ ਆ ਸਕੂਟਰ?
ਹੈਂ?
ਲੋ ਬਾਈ, ਨਵਾਂ ਹਥਿਆਰ ਆ ਗਿਆ ਹੁਣ।
ਹੈਂ?
ਕਹੀਆਂ ਨਾਲ ਦਮ ਦਮ ਤੜਾ ਕੇ ਬਹਿ ਗਏ ਅਸੀਂ।
ਹਲੇ ਬਹੁਤ ਉੱਚੀ ਪਈ ਆ।
ਹੁਣ ਚਾਚਾ ਹਥਿਆਰ ਦੂਆ ਲੈ ਕੇ ਆਇਆ।
ਹੈਂ ਬਾਪੂ, ਬਹੁਤ ਉੱਚਾ ਹਲੇ। ਖਿੱਚੀ ਚਲੋ, 5-6 ਵਜੇ ਤੱਕ ਉਰੀ ਆ ਮੈਂ, 5:30 ਵਜੇ ਤੱਕ। ਦੂਈ ਨੂੰ ਫੇਰ ਖਿੱਚੂੰਗਾ ਦੂਈ ਵਾਰ, ਜਿੰਨਾ ਹੁੰਦਾ ਉਨਾ ਕਰ। ਹੁਣ ਇੱਕ ਵਾਰ ਲਾ ਦਈਏ ਫੇਰ, ਹਨਾ? ਹਾਂ, ਆ ਖਿੱਚੇ।
ਇੱਧਰ ਪਾਸਾ ਨਹੀਂ ਲੱਗਦਾ ਹੁਣ।
ਹਾਲ ਜਿੰਦੇ ਨੇ ਦੇ ਲੱਗੇ ਕਿ ਟਾਈਮ ਨਹੀਂ ਲਾਇਆ ਹੈ।
ਅਭੀ ਤਾਂ ਕਹਿਣਾ।
ਕਹੀ ਦਾ ਦਮ ਤੋੜਤਾ।
ਕਹੀ ਦਾ ਪਿੱਠ ਲਾਈ, ਕਹੀ ਚੱਚ ਲਾ ਕੇ ਇੱਕ ਹੈ ਛੋਟੀਆਂ ਜੰਮੀ ਕੁੱਟ ਹੋਣਾ ਪੈਂਦਾ ਹੇਠਾਂ ਤੱਕ।
ਕਹਿੰਦਾ?
ਲੈ ਤੈਂ ਕਿਹਾ ਦੇ ਹੈ।
ਮੈਂ ਸਲਾਹ
ਲੈ ਦੱਸ।
<laughs>
ਸਾਡੀ ਸਲਾਹ ਚ ਦੇਖ ਲੈ, ਇਹ ਆਪਣੇ ਦੇ ਗਿਆ, ਸਲਾਹਕਾਰ ਬਣ ਗਿਆ ਆਪੇ, ਦੇਖ ਲੈ। ਆਹ ਦੇਖੋ ਬਾਈ ਉਹ ਬੰਦਾ।
ਤੁਸੀਂ ਦੋ ਆ, ਮੈਂ ਇਕੱਲਾ।
ਓ ਭਾਈ ਓ।
ਪੰਮਾ ਵੀ ਪੰਮਾ ਹੀ ਆ। ਉੱਥੇ ਕਰ।
ਚੱਲ।
ਆ ਚੱਕ ਦਵਾਂ।
ਹੁਣ ਇਹ ਬਾਈ ਦੋ ਹੋ ਗਏ, ਮੈਂ ਇਕੱਲਾ ਰਹਿ ਗਿਆ।
ਸਾਡੀ ਸਲਾਹ ਬਾਈ ਲਿਆਉਣ ਦੀ, ਅਸੀਂ ਮੰਗਾਇਆ ਸਪੈਸ਼ਲ, ਨਾਲੇ ਪਾਣੀ ਮੰਗਾਇਆ। ਪੰਮੇ ਨੇ ਸਾਰਾ ਸਾਰਾ ਕ੍ਰੈਡਿਟ ਪੰਮਾ ਲੈ ਗਿਆ।
ਮੈਂ ਉਰੇ ਹੈ ਨਹੀਂ ਤਾਂ ਜਾਂ ਮੈਂ ਤੈਨੂੰ ਕਿਹਾ ਤਾਂ।
ਇੱਥੇ ਬਾਅਦ ਚ ਫੋਨ ਕਰਿਆ ਸੀ।
ਉਹ ਥੋੜਾ ਜਿਹਾ ਐਂ ਹੋਣਾ ਹੋਰ।
ਢੱਡੇ ਚ ਮਾਰਿਆ।
ਲੈ ਬਾਈ, ਦੇਖੋ ਜੀ, ਗੱਲਬਾਤ ਤਾਂ ਬਣ ਗਈ ਪਹੀ ਦੀ।
ਨਹੀਂ ਹਲੇ ਉਹ
ਨਹੀਂ, ਆਹ ਯਾਰ ਬਹੁਤ ਬਹੁਤ ਫਰਕ ਪੈ ਗਿਆ, ਬਹੁਤ।
ਚੱਕ ਕੇ ਇੱਧਰ ਸਿੱਟ ਦਈਏ।
ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਬਾਈ।
ਜਾ ਪੰਮੇ ਬਾਈ, ਐਂ ਟਰੈਕਟਰ ਐਂ ਨਹੀਂ ਆਉਂਦਾ ਆਪਣਾ, ਖੂੰਜਾ ਦੱਬੀਏ ਉਹ ਇੱਧਰ ਨੂੰ ਹੋਰ। ਉਹ ਧੜਾ ਜਿਹੜਾ ਉੱਚਾ ਐਂ ਹੁੰਦੀ ਆ।
ਪਹਿਲਾਂ ਤਾਂ ਬੁਰਾ ਹਾਲ ਤਾਂ।
ਇੱਧਰ ਸਿੱਟ ਦਈਏ ਚੱਕ ਕੇ, ਉੱਥੇ ਨੂੰ ਆ ਜੀ।
ਇਹਦੀ ਤਵਾਈ ਹੋਣੀ ਪਹਿਲਾਂ ਬਾਈ, ਇੰਨਾ ਕੁ ਹੋਰ ਕਰਿਓ।
ਕੱਲ੍ਹ ਨੂੰ ਆਪਾਂ ਨੇ ਆਹ ਉੱਪਰ ਵਾਲਾ ਖੇਤ ਇੱਥੇ ਲੱਦਣਾ, ਉੱਧਰ ਵਾਲੀ 200 ਭਰੀ ਪਵਾ ਕੇ ਤੋ ਦੇਣਾ।
ਲੈ ਬਈ, ਬਣਾਤੀ ਗੱਲ ਸਾਰੀ। ਹੁਣ ਬਣੀ ਗੱਲ। ਇੱਕ ਵਾਰ ਬਾਅਦ ਟਰਾਲੀ ਨੇ ਪਾ ਕੇ ਉਹ ਤੋਣੀ ਪੈਣੀ ਏ, ਗੱਲ ਬਣ ਗਈ ਪਰ। ਸਿੱਧੀ ਹੋ ਗਈ ਹੁਣ ਇਹ। ਹੋ ਗਈ ਪੱਧਰੀ ਹੋ ਗਈ ਹੁਣ, ਉੱਚੀ ਨੀਵੀਂ ਛਾਂ ਹੋ ਗਈ ਸੈੱਟ। ਹੁਣ ਬਾਈ ਆਹ ਦੇਖੋ, ਤੁਹਾਨੂੰ ਵੀਡੀਓ ਮੈਂ ਦਿਖਾ ਦਿੰਦਾ, ਲੈ। ਦਿਖਦੀ ਐਨ ਹੁਣ ਸਿੱਧੀ ਪੱਧਰੀ ਹੋਈ ਵੀ। ਇੱਕ ਆਹ ਮਾੜਾ ਜਿਹਾ ਬਸ ਆਹ ਹਿੱਸਾ ਥੋੜਾ ਜਿਹਾ, ਆਹ ਮਾੜਾ ਜਿਹਾ ਉੱਚਾ, ਬਾਕੀ ਸਾਰਾ ਪੱਧਰਾ ਹੋ ਗਿਆ ਲੈ। ਇੱਕ ਉਹ ਖੰਭੇ ਕੋਲ ਮਾੜਾ ਜਿਹਾ ਚਾਚੇ ਉੱਚਾ ਬਸ, ਬਾਕੀ ਠੀਕ ਆ। ਉਹ ਤੇਰਾ ਆਹ ਲਿਆ ਕੇ, ਉਹ ਚਾਚੇ, ਉਹ ਜਿੰਦੇ ਗੈਲ, ਏ ਤਾਂਬੇ, ਇਹ ਤਾਂਬੇ, ਜਿੰਦੇ ਗੈਲ ਹਟਾਉਣਾ।
ਹਾਂ, ਹਾਂ, ਲਾ ਜਿੰਦਾ ਲਿਆ।
ਉਹ ਉੱਚਾ ਉਹਦੇ ਸਿਰਫ।
ਲਿਆ, ਲਿਆ, ਇੱਥੋਂ ਥੋੜਾ
ਆਹ ਹਿੱਸਾ ਉੱਚਾ ਇੰਨਾ ਕੁ। ਬਾਕੀ ਸਾਰੀ ਐ ਹਿੱਟ ਆ, ਪੱਧਰੀ ਹੋ ਗਈ।
ਠੀਕ ਹੈ, ਉਹਦੇ ਤੇ ਪਾਣੀ ਆਏ ਨੂੰ।
ਇਹ ਠੀਕ ਆ, ਇਹ ਠੀਕ ਆ। ਉਹ ਆਦੇ ਇੱਕ ਬਸ ਉਹ ਹਿੱਸਾ।
ਉਹ ਤਾਂ ਕਰਾ ਦੂੰਗਾ। ਉਹ ਤਾਂ ਉੱਥੋਂ ਜਾਣੀ ਖੋਲ ਕੇ ਸਿੱਧੀ।
ਕਿਆ ਹੋ ਗਈ?
ਉਹ ਪੱਤੀ ਮਿੱਟੀ ਭਰ ਗਈ।
ਤੋੜਤਾ ਰਿਹਾ ਮੇਰਾ ਰੋਟਾਵੇਟਰ। ਦੇਖ ਲਓ ਬਾਈ, ਜਿੱਥੇ ਜਿੱਥੇ ਰੋੜੇ ਰੂੜੇ ਤੇ ਉੱਥੇ ਮੇਰਾ ਰੋਟਾਵੇਟਰ ਪਾ ਲਿਆ, ਦੇਖ ਲੈ।
ਸਾਡਾ ਚੱਲਣਾ ਨਹੀਂ ਤਾਂ ਬਾਈ।
ਆਹ ਦੇਖ ਬਾਈ, ਇਹ ਸਿਆਸਤ।
ਇਹਦਾ 9 ਫੁੱਟ ਹੀ ਤਾਂ ਉਰੇ।
ਇਹ ਤਾਂ ਤੁਹਾਡੀ ਚਲਾਕੀ ਆ।
ਇਹ ਥੱਲੇ ਨੇ ਮਿੱਟੀ ਉੱਧਰ ਨੂੰ ਖਸਕਾਈ ਜਾਣੀ ਸੀ।
ਟਰੈਕਟਰ ਚਾਹੀਦਾ ਤੇਰੇ ਵਾਲਾ, ਇਹਦੀ ਉਹ ਆ।
ਇਹਦੀ ਲਿੰਕਾਂ ਢਿੱਲੀਆਂ।
ਲਿੰਕਾਂ ਢਿੱਲੀਆਂ, ਭਰਾ ਜਾਂਦਾ। ਹਾਂ, ਜੇ ਤੇਰੇ ਚਾਹੇ ਰੂਟਾਵੇਟਰ ਹੀ ਪਾ ਲਿਆਉਂਦਾ ਚਾਹੇ ਤੂੰ।
ਅੱਛਾ, ਮੈਂ ਨਹੀਂ ਬਾਈ ਕਿਹਾ ਹੈਗਾ। ਨਾ, ਮੈਂ ਨਹੀਂ।
ਇਹਨੂੰ ਕਾਹਤੇ ਕਰਦਾ ਤੂੰ ਇਹ? ਆ ਉੱਥੇ ਖਿੱਚ ਖੂੰਜੇ ਮਾ।
ਫਿਰ ਤੁਸੀਂ ਕਹਿਣ ਲੱਗ ਜਾਂਦੇ ਆ।
ਉਰੇ ਤਾਂ ਪੱਧਰਾ ਹੀ ਆ ਇਹ।
ਕਿਆ?
ਮੈਂ ਇਹਨੂੰ ਕਿਹਾ ਤਾਂ ਵੀ ਜੀ ਤੇਰੇ ਵਾਲਾ ਰੂਟਾਵੇਟਰ ਚਾਹੀਦਾ, ਤੇਰੇ ਵਾਲਾ ਟਰੈਕਟਰ ਚਾਹੀਦਾ, ਇਹਦੀ ਲਿੰਕਾਂ ਢਿੱਲੀਆਂ, ਉਹ ਤਾਂ ਚਲੇ ਜਾਂਦਾ।
ਤੇ ਪਹਿਲਾਂ ਮੈਂ ਕਿਹਾ
ਦੋ ਦੋ ਗੱਠੇ ਦਾ ਰਸਤਾ, ਦੋ ਦਾ ਵੀ ਨਹੀਂ ਹੈਗਾ ਇਹ।
ਕਿਆ ਜੀ?
ਸਾਰਿਆਂ ਦਾ ਬੱਟੇ ਚੱਕ ਹੁੰਦੇ ਸਾਰੀਆਂ ਹੀ।
ਉਹ ਰੂਟਾਵੇਟਰ ਨਹੀਂ, ਟਰੈਕਟਰ।
ਮਗਰ ਪੈਂਦਾ।
ਯਾਰ, ਉਹਦੀ ਹੁੱਕ ਨੂੰ 20 ਨਟ ਲੱਗੇ ਵੇ ਆ ਹੁਣ।
ਟਰੈਕਟਰ ਕਹਿੰਦਾ, ਟਰੈਕਟਰ।
ਤੇਰੇ ਵਾਲੇ ਦੇ ਆਲੇ ਵਾਲੇ ਨੂੰ ਨਹੀਂ ਰੂਟਾਵੇਟਰ ਹਿਲਦਾ ਹੈਗਾ।
ਤੇ ਫੋਰਡ, ਮੈਂ ਫੋਰਡ ਪਾ ਲੈਂਦਾ ਹੁਣ ਤਾਂ। ਫੋਰਡ ਵੀ ਠੀਕ।
ਉਹ ਪਿਆ ਮੋਟਰ।
ਫੋਰਡ ਦੀ ਕੁਛ।
ਮੋਟਰ ਕੋਲ।
ਉਧਰ ਤੇ ਹੀ ਲੱਗਦੇ ਆ, ਆ ਜਾ।
ਹਾਂ, ਪਰਾਂ ਤੇ ਹੀ ਲੱਗੋ।
ਇਹਨੂੰ ਤਾਂ ਕਰਦਾ ਮੈਂ ਇੱਥੇ ਕਹੀ ਦੇ ਉਰੇ।
ਉਹ ਬਸ।
ਉਹ ਯਾਰ, ਇਹਨੂੰ
ਤੂੰ ਜਿੰਦੇ ਕਰ, ਉਹ ਉੱਚਾ ਹਿੱਟ ਕਰ ਬਸ। ਇਹਦਾ ਠੀਕ ਹੈ, ਇਹਦਾ ਕੋਈ ਚੱਕਰ ਨਹੀਂ ਹੈਗਾ।
ਆ ਤਾਂ ਹੁਣ ਬਰਾਬਰ ਜੀ ਲੱਗ ਗਿਆ ਹੋਊਗਾ ਮੈਨੂੰ।
ਹਾਂ ਬਾਈ, ਰੋੜੇ ਆ ਤਾਂ ਇਧਰ ਵਾਲੇ ਹੋਣੇ ਆ, ਕਹੀ ਨਾ।
ਉਹ ਰੋੜੇ ਤਾਂ ਸਭ ਜਿੰਦੇ ਨੇ ਚੱਕ ਦੇਣਾ, ਇੱਧਰ ਸੱਟ ਖੂੰਜੇ ਚ ਰੋੜੇ ਰੂੜੇ ਸਭ ਇੱਧਰ। ਆਹ ਸਾਈਡ।
ਜਿੱਥੇ ਪੋਲ ਆ ਉੱਥੇ ਪੋਲੀ ਕਰ, ਪੋਲੀ ਜਗ੍ਹਾ।
ਫਾਇਦਾ ਸੱਟਿਆ ਦਾ ਰੋੜੇ ਦਾ। ਜੱਕ ਜਿਹਾ ਬਣ ਜੂਗਾ।
ਐ ਸਿੱਟਣੀ ਉਹ ਤਾਂ ਜਿੱਥੇ ਮਰਜ਼ੀ ਸੁਟਾ ਮੈਨੂੰ ਜਾਂ ਜਿੱਥੇ ਤੂੰ ਕਹੂੰਗਾ ਉੱਥੇ ਸੁੱਟੂੰਗਾ ਮੈਂ।
ਕਹੀ ਕਿੱਥੇ ਦੂਈ ਤਿੱਖੀ ਜੀ? ਓਹ ਬਈ ਆ, ਉਹ ਕੰਮ ਜ਼ਿਆਦਾ ਖਿੱਚਦੀ ਹੈ।
ਅੰਬੇ ਆ ਜੀ, ਜਿਹੜਾ ਟਰਾਲੇ ਦਾ ਟਾਇਰ ਨੂੰ ਚੜੇ।
ਉਹ ਪੰਮੇ, ਬਾਪੂ ਠੀਕ ਆ ਤੇਰਾ?
ਹਾਂ ਹਾਂ।
ਬਾਪੂ ਦਾ ਭੈਣ ਚੋ ਟਾਇਰ ਚੜਾਤਾ ਕਿਤੇ 10 ਪੈਰ ਪਹਿਲੋਂ।
ਮੈਂ ਸੁਣਿਆ ਕਿ ਸੱਟ ਲੱਗੀ ਬਾਪੂ ਦੇ।
ਹੈ?
ਉਹ ਮੈਂ ਸੁਣਿਆ ਸੱਟ ਲੱਗੀ ਵਾ ਬਾਪੂ ਦੇ।
ਲੈ ਹੋਰ ਕਿਆ।
ਜਿਹੜੇ ਮੈਂ ਕਹਿੰਦਾ ਚੌੜ
ਓ ਇਹਦੇ ਵਰਗਾ ਕੋਈ 4x4 ਲੈ ਕੇ ਗਿਆ ਵਾ ਹੁਣ, ਉਹਨੇ ਕਿਹੜਾ ਦੇਖਿਆ ਹੋਣਾ।
ਨਾ ਨਾ, ਦੂਏ ਜਿਹੜੇ ਆਪਾਂ ਦੇਖੇ ਨੇ ਟਰਪਾ ਬੜੇ ਚੌੜੇ ਟਾਇਰਾਂ ਵਾਲੇ।
ਚੌੜੇ ਟਾਇਰਾਂ ਵਾਲੀ।
ਉਹ ਆ।
ਸਾਲੇ ਪਵਾਏ ਕਾਹਨੂੰ ਤਾਂ ਤੁਹਾਨੂੰ?
ਉਹ ਪਤਾ ਗੱਲ ਲੱਗਿਆ, ਉਹਦਾ ਹਿਸਾਬ ਨਹੀਂ ਆਉਂਦਾ ਚੌੜੇ ਟਾਇਰਾਂ ਦਾ ਵੀ ਕਿੰਨ ਦੂਰ ਕਿੰਨੇ ਆ, ਉਹ ਤਾਂ ਚੜ ਗਿਆ।
ਹੋਰ।
ਉਹ ਉੱਥੇ ਬਾਈ ਇਹ ਕੰਮ ਨਹੀਂ ਚਾਹੀਦਾ ਯਾਰ, ਹੋਛਾਪਣ ਥੋੜੀ ਚਾਹੀਦਾ ਉੱਥੇ।
ਚੌੜੇ ਚੌੜੇ ਪਤਾ ਨਹੀਂ ਕਿਆ ਹੈ। ਸਾਡੇ ਪਿੰਡ ਦਾ ਵੀ ਹੈਗਾ ਸਾਹਿਬਜੋਤ ਇੱਕ। ਆਹ ਠੀਕ ਹੈ ਗੱਲ।
ਜਾਂ ਉਹਦੇ ਫਿਰ ਵੀ ਛੋਟੇ ਆ ਹਲੇ। ਉਹਦੇ ਚਾਚੇ ਉਹਦੇ ਮੂਹਰੇ ਕੁਝ ਵੀ ਨਹੀਂ ਹੈਗੇ।
ਉਹ ਅਸੀਂ ਸਾਰੇ ਖੜੇ ਉੱਥੇ।
4-4 ਫੁੱਟ ਦੇ ਚੌੜੇ ਟਾਇਰ ਦੇਖੇ, ਦੇਖੇ ਉੱਥੇ।
ਮੈਂ ਤੈਨੂੰ ਕਿਆ ਕਹਿੰਦਾ, ਅਸੀਂ ਟਰੈਕਟਰ ਕੋਲ ਖੜੇ।
ਹਾਂ।
ਇੱਧਰਲੀ ਸਾਈਡ, ਉਰਲੀ ਸਾਈਡ ਲੰਗਰ ਕੋਲ।
ਹਾਂ।
ਆਪਣੇ ਕੋਲ, ਆਪਣੇ ਨਾਲੇ ਖੜਾ ਤਾ ਲੰਗਰ ਦਾ।
ਹਾਂ ਹਾਂ ਹਾਂ।
ਟਰਾਲਾ ਜਾਂ ਸਵਾਰ ਦੇ ਤੇ ਅਸੀਂ ਪੰਜ ਸੱਤ ਜਣੇ ਮੁੰਡੇ ਖੜੇ ਉਹਦੇ ਕੋਲ, ਐਂ ਟਾਇਰਾਂ ਹੱਥ ਰੱਖੀ ਫੋਟੋਆਂ ਲੱਗੇ ਖਿਚਾਉਣ। ਨੰਗ ਸਿੰਘ ਆਇਆ ਉਧਰ ਤੇ ਇੱਕ, ਕਹਿੰਦਾ ਕਿਆ ਦੇਖਦੇ, ਕਹਿੰਦਾ ਖੜੇ ਇਹਨੂੰ ਤੁਸੀਂ? ਕਹਿੰਦਾ ਫੋਟੋਆਂ ਲੱਗੇ ਵੇ ਖਿਚਾਉਣ, ਕਹਿੰਦਾ ਤੁਸੀਂ ਆਏ ਵੇ ਕਿੱਥੇ ਆ? ਕਹਿੰਦਾ ਆਹੀ ਲੱਛਣਾਂ ਕਰਕੇ ਤਾਂ ਤੁਸੀਂ ਸ਼ੰਭੂ ਬੈਠੇ ਆ। ਆਹ ਗੱਲ ਕਹੀ ਉਹਨੇ ਉੱਥੇ, ਉਹਨਾਂ ਨੂੰ ਗੱਲ ਨਹੀਂ ਆਈ ਮੂਹਰੇ ਤੇ।
ਠੀਕ ਹੈ ਗੱਲ।
ਕਹਿੰਦਾ ਆਹੀ ਲੱਛਣਾਂ ਕਰਕੇ ਬੈਠੇ, ਕਹਿੰਦਾ ਤਾਂ ਹੀ ਤਾਂ ਸੁਣਵਾਈ ਨਹੀਂ ਹੁੰਦੀ ਤੁਹਾਡੀ।
ਹਾਂ, ਵੀ ਜਿਹਦੇ ਕੋਲ 20 ਲੱਖ ਦਾ ਟਰੈਕਟਰ ਆ,
70,000 ਦਾ ਡੈਕ ਲਵਾਇਆ ਵੈਸੇ।
70,000 ਦਾ ਡੈਕ ਆ।
ਇਹ ਜਾਨੇ ਆਪਣੇ ਪਰ ਵੀ ਗੱਲ ਲਿਆ।
ਨਾ, ਮੈਂ ਆਪਣੇ ਪਰ ਕਹਿੰਦਾ, ਉਹਦੀ ਬਾਬੇ ਦੀ ਗੱਲ ਸੱਚੀ ਆ।
ਉਹ ਗਰੀਬ ਜ਼ਿਮੀਦਾਰ ਹੋਊਗਾ।
ਹਾਂ।
ਚੱਲ।
ਚੱਲ ਬਾਈ।
ਨਾਲ ਪੰਮੇ ਨੇ ਮਾਤੜ ਰਗੜੇ ਜਾਂਦੇ ਆ।
ਕਹਿ ਸਾਡੇ ਵਰਗੇ ਮਹਿੰਦਰੀ ਵਾਲੇ ਰਗੜੇ ਜਾਂਦੇ ਆ।
ਆਵੇ।
ਚਾਹੇ ਲਿਮਟ ਕਢਾ ਕੇ ਲਾਇਆ ਵਾ ਹੋਵੇ ਅਗਲੇ ਨੇ। ਠੀਕ ਆ ਗੱਲ, ਠੀਕ ਆ।
ਨਹੀਂ, ਜਿਹੜੀ ਗੱਲ ਸਹੀ ਆ ਯਾਰ, ਸਹੀ ਆ। ਮੈਨੂੰ ਗੱਲ ਸਹੀ ਲੱਗੀ ਉਹਦੀ ਬਾਬੇ ਦੀ।
ਆਪਾਂ ਬਾਈ ਦੇਖੋ ਟਰੈਕਟਰ ਮੇਰਾ ਆਹ ਦੋ ਰੇਡੂਏ ਉੱਪਰ ਚੱਲਦੇ, ਦੋ ਨੀਚੇ ਚੱਲਦੇ ਹੈਗੇ।
ਯਾਰ ਅਸੀਂ ਕਿਆ ਹੋਸ਼ਾਪਣ ਕਰਦੇ ਤੇ ਉੱਥੇ, ਉਹਨੇ ਹੋਸ਼ੇ
ਉਹ ਖਿੱਚ ਲਾ।
ਨਾ ਗੱਲ ਸਹੀ ਆ। ਆਪਾਂ ਤਾਂ ਬਾਈ ਟਰੈਕਟਰ ਪਰ ਜਿਹੜਾ ਉਹ ਲੱਗਿਆ ਸਪੀਕਰ ਵੀ ਹੌਲੀ ਬਾਈ ਆਵਾਜ਼ ਬਾਈ।
ਮੈਂ ਤਾਂ ਲਾਇਆ ਹੀ ਨਹੀਂ ਤਾਂ ਹੋਇਆ।
ਮੁੜ ਕੇ ਕੋਈ ਹੋਛਾਪਣ ਨਹੀਂ, ਕੋਈ ਕੁਛ ਨਹੀਂ, ਟਰੈਕਟਰ ਖੜਾਤਾ ਜਾ ਕੇ।
ਚੱਲ ਯਾਰ।
ਖੇਲਾ ਕਰਦੇ ਯਾਰ।
ਉਹ ਯਾਰ ਚੱਲ।
ਫਿਰ ਸ਼ਬ ਕਹਿੰਦਾ ਜਾਣਾ ਟਾਈਮ ਹੋ ਗਿਆ ਫੇਰ ਮੇਰਾ।
ਅੱਜ ਬਾਈ ਜਾ ਰਹੇ ਹਾਂ ਅਸੀਂ ਅੰਮ੍ਰਿਤਸਰ, ਅੰਮ੍ਰਿਤਸਰ।
ਅੰਮ੍ਰਿਤਸਰ ਨਹੀਂ ਹੈਗਾ।
ਹੁਣ ਪੰਜਾਬੀ ਭਾਸ਼ਾ ਆਪਣੀ ਠੋਕਵੀਂ ਉਹ ਚ ਅੰਮ੍ਰਿਤਸਰ ਹੀ ਕਹਿੰਦੇ ਆਪਾਂ।
ਨਾ ਠੀਕ ਹੈ ਗੱਲ।
ਜੇ ਆਪਾਂ ਗੁਰਦੁਆਰੇ ਨਾਲ ਤਾਂ ਹਰਮੰਦਰ ਸਾਹਿਬ ਜਾ ਰਹੇ ਹਾਂ।
ਹਰਮੰਦਰ ਸਾਹਿਬ ਕਹਿ ਦਿੰਦੇ।
ਹਾਂ, ਤੇ ਕੋਸ਼ਿਸ਼ ਕਰਾਂਗੇ ਜੇ ਬਲੌਗ ਉੱਥੇ ਬਣਿਆ ਕੁਝ ਦਿਖਾਉਣ, ਕੁਝ ਦਿਖਾਇਆ ਜਾਊਗਾ ਤੁਹਾਨੂੰ।
ਹਾਂ ਹਾਂ, ਗੱਗਾ ਤਿਆਰ ਆ।
ਵਾਹ ਜੀ ਵਾਹ।
ਕੋਸ਼ਿਸ਼ ਕੀਤੀ ਜਾਊਗੀ ਥੋੜੇ ਬਹੁਤਾ ਸ਼ੂਟ ਕਰਨ ਦੀ, ਪਰ ਜ਼ਿਆਦਾ ਨਹੀਂ।
ਗੱਡੀ ਜਾਊਗੀ ਛਲਾਂਗਾਂ ਮਾਰਦੀ।
ਸਾਨੂੰ ਵੀ ਲੈ ਜਾਓ ਕਦੇ।
ਚੱਲ ਚੱਲੀਏ।
ਜਿੱਦਾਂ ਗੱਗਾ ਦੀ ਗੱਡੀ 'ਤੇ ਟਾਇਰ ਪਾ ਕੇ ਤੂੰ ਤਾਂ ਜਾਊਗਾ।
ਹਾਂ, ਇਹਨਾਂ ਨੇ ਕਿੱਥੇ ਲੈ ਕੇ ਜਾਣਾ ਸਾਨੂੰ?
ਇਹਨਾਂ ਨੂੰ ਪਤਾ ਏ ਵੀ ਇਹਨਾਂ ਕੋਲ ਪੁੱਛ ਲੈਣਾ, ਫੇਰ ਰੌਲਾ ਪੈ ਜਾਣਾ।
ਹਾਂ, ਉੱਚਾ ਹੀ ਰੱਖਣਾ।
ਟਾਇਰ ਮਹਿੰਗੇ ਹੀ ਬਹੁਤ ਆ, ਪਵਾਉਂਗੇ ਹਲੇ ਅਟ ਕੇ ਪਵਾਉਂਗਾ।
ਹਾਂ, ਟਾਇਰ ਉੱਚਾ ਰੱਖੂਗੇ।
ਟਾਇਰ ਘੁਮਾ ਦਿਓ।
ਉਹ ਪਰ ਪਵਾ ਲੈਣੇ ਇੱਕ ਤਰੀਕ ਨੂੰ ਯਾਰ ਮੈਂ। ਉਹ ਵਿਆਹ ਕਰਕੇ ਕੰਮ ਕੁੰਮ ਵੀ ਗੱਡੀ ਦਾ ਹੁਣ ਚਾਹੀਦਾ।
ਪਵਾ ਲਾ ਟਾਇਰ, ਤੇਰੇ ਗੱਲ ਨੇ ਗੱਲ ਤਾਂ ਅਸੀਂ ਕਿਤੇ ਘੁੰਮ ਹੋ ਜਾਂਦਾ ਨਹੀਂ ਸਾਨੂੰ।
ਬਾ 1 ਤਰੀਕ ਨੂੰ, 1 ਤਰੀਕ ਦੇ ਬਾਅਦ ਮੈਂ ਟਾਇਰ ਪਵਾਣੇ ਗੱਡੀ ਨੂੰ। ਗੱਡੀ ਐ ਟਰਨ ਬਾਈ ਟਰਨ ਕਰ ਦੇਣੀ। ਉਹ ਟਾਇਰ ਠੀਕ ਤੇ ਪਤਾ ਗੱਲ ਕਿਆ ਹੋਈ ਮੈਂ, ਉਹ ਬਾੜੇ ਮਾ ਰੋੜੇ ਪਏ ਆ।
ਹਾਂ।
ਜਿਹੜੀ ਕੰਧ ਗਿਰੀ ਵੀ ਇਹਨਾਂ ਦੀ, ਉਹ ਅੱਸੀਆਂ ਹੀ ਬਣੀ ਵੀ ਰੋੜੇ ਦੀਆਂ। ਉਹ ਟਾਇਰ ਦਾ ਸਾਈਡ ਪਰ ਰੋੜਾ ਵੜ ਗਿਆ।
ਉਹ ਚੱਕਰ ਦੱਸਾਂ ਕਿ ਗੱਡੀ 'ਚ ਵਜਨ ਹੈਗਾ ਏ।
ਚੱਕਰ ਆਹੀ ਆ, ਉਹ ਬਸ ਉਹੀ ਚੱਕਰ ਪੈ ਗਿਆ। ਹੁਣ ਉਹ ਟਾਇਰ ਜਮਾ ਖਤਮ ਹੋ ਗਿਆ, ਨਵਾਂ ਹੀ ਪੈਣਾ। ਉਹ ਟਾਇਰ ਠੀਕ ਤਾਂ ਖੜੇ ਪੈਰੀ ਖਰਚਾ 16,000 ਟਾਇਰ ਬੱਚੇ ਮੈਂ 16 ਦੋ ਟਾਇਰ। ਮੈਂ ਇੱਕ ਦਿਨ ਪਵਾ ਦੇਣੇ ਫਿਰ, ਕੋਈ ਨਾ। ਫਤਿਹਗੜ੍ਹ ਸਾਹਿਬ ਵੀ ਇੱਕ ਮੱਥਾ ਟੇਕਣ ਜਾ ਕੇ ਆਇਆ, ਐਤਕੀ ਟੇਕ ਨਹੀਂ ਹੋਇਆ, ਆਪ ਗਏ ਤੇ ਸੇਵਾ ਕਰਨ। ਭੀੜੇ ਬਹੁਤ ਸੀ। ਚਲੋ ਬਾਈ, ਬਾਕੀ ਬਲੌਗ ਕਰੀਏ ਖਤਮ। ਸੜਕ ਆਪਣੀ ਪਹੀ ਆਪਣੀ ਤਿਆਰ ਆ ਸਾਰੀ, ਆ ਦੇਖੋ। ਬਾ ਹੁਣ ਇਹ ਐਦਾਂ ਆ ਦੇ ਪੱਧਰੀ ਹੋ ਗਈ ਲਗਭਗ। ਹੁਣ ਇਹ ਕੱਲ ਨੂੰ ਇਹ ਟਰੇਲਾ ਲੈ ਕੇ ਆਉਂਗੇ, ਟਰੇਲਾ ਫੇਰਨਾ ਪਹਿਲਾਂ ਹੀ, ਫੇਰ ਪੱਕਾ ਕੰਮ ਹੋ ਜਾਣਾ। ਅੱਜ ਲਈ ਸਮਾਪਤੀ ਆ ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਫਿਰ।